ਤਾਂ ਉਹਨਾਂ ਨੇ ਮੇਰੇ ਮੂਹਰੇ ਲਿਆ ਕੇ ਮੇਰੇ ਗੱਡੀ ਮਾਰੀ ਵਿੱਚ।
ਠੀਕ ਹੈ।
ਆਉਣ ਸਾਰੀ ਮੇਰੇ ਖੰਡੇ ਤੇ ਕਿਰਪਾਨਾਂ ਤੇ ਉਹਨਾਂ ਕੋਲੇ ਗਰਾਰੀਆਂ ਸੀਗੀਆਂ। ਆਉਣ ਸਾਰੀ ਉਹਨਾਂ ਨੇ ਬਾਈ ਧਾੜ ਧਾੜ ਉਹ ਕਰਤੀਆਂ ਤੇ ਉਹਨਾਂ ਚੋਂ ਇੱਕ ਦੋ ਬੰਦਿਆਂ ਕੋਲੇ ਅਸਲਾ ਨਜਾਇਜ਼ ਹਥਿਆਰ ਸੀਗਾ। ਜਦੋਂ ਉਹ ਕਹਿੰਦਾ ਆਪਾਂ ਫਾਇਰ ਮਾਰਦੇ, ਕਹਿੰਦਾ ਨਹੀਂ ਨਹੀਂ, ਉਹ ਕਹਿੰਦਾ ਆਪਾਂ ਫਾਇਰ ਨਹੀਂ ਮਾਰਦੇ, ਕਹਿੰਦਾ ਇਹਦਾ ਅਸੀਂ ਗਦੂੰਬਰ ਕੱਢਾਂਗੇ। ਉਧਰ ਤਾਂ ਬਈ ਚੱਲਿਆ ਨਹੀਂ ਇਹਨਾਂ ਤੋਂ। ਹਾਂ, 2 ਨੰਬਰ ਦੇ ਅਸਲੇ ਸੀ ਇਹਨਾਂ ਕੋਲੇ ਬਈ, ਚੱਲੇ ਨਹੀਂ ਉਹ ਤਾਂ ਮੇਰੇ ਸਾਹਮਣੇ ਬਈ ਦਿਨ ਦੀ ਤਾਂ ਘਟਨਾ ਗੀ ਬਾਈ।
ਟਾਰਗੇਟ ਕੀਤਾ ਸੀ ਤੁਹਾਨੂੰ ਅਸਲੇ ਨਾਲ?
ਕਰਿਆ ਗਿਆ ਉਹਨਾਂ ਨੇ ਗੱਡੀ ਤੇ ਉਵੇਂ ਉਹ ਹੋਏ ਵੇ ਹੈਗੇ ਬਾਈ, ਗੱਡੀ ਤੇ ਨਸਲ ਉਹ ਚੱਲਿਆ ਨਹੀਂ ਇਹਨਾਂ ਤੋਂ। ਬਹੁਤ ਭੈੜੇ ਹਥਿਆਰ ਸੀ, ਆਹ ਸ਼ਾਰਪ ਸੱਟਾਂ ਬਾਈ, ਆ ਮੇਰਾ ਪੱਟ ਵੱਢਤਾ ਇੱਥੋਂ ਉਹਨਾਂ ਨੇ ਮਾਰ ਕੇ ਖੰਡਾ।
ਇਹੀ ਹੈ ਵੀ ਅਸੀਂ ਨਸ਼ਾ ਰੋਕਦੇ ਹਾਂ, ਉਹ ਕਹਿੰਦੇ ਵੀ ਸਾਡੀ ਤਲਾਸ਼ੀ ਲੈ ਕੇ ਦਿਖਾਓ, ਤੁਸੀਂ ਗਰੀਬਾਂ ਤੇ ਹਵਾ ਕਰੀ ਜਾਂਦੇ ਆ, ਇਹ ਹੈ ਉਹ ਹੈ, ਚਿੱਟਾ ਪੀਣਿਆਂ ਨੂੰ ਮੰਨ ਲਓ ਤੁਸੀਂ ਘੂਰੀ ਜਾਂਦੇ ਆ, ਚਿੱਟੇ ਵੇਚਣ ਵਾਲਿਆਂ ਨੂੰ, ਸਾਡੀ ਲੈ ਕੇ ਦਿਖਾਓ ਤਲਾਸ਼ੀ। ਇੱਕ ਨੇ ਦਿਲਾ ਮੁੰਡਾ ਹੁਣ ਉੱਥੋਂ ਬੈਠਾ ਬਾਹਰੋਂ ਧਮਕੀਆਂ ਵਗੈਰਾ ਦਿੰਦਾ, ਜਿਹੜਾ ਜ਼ਿਆਦੇ ਚੱਕ ਚਕਾ ਉਹ ਕਰਦਾ ਗਾ, ਉਹ ਬੈਠਾ ਧਮਕੀਆਂ ਦੇਈ ਜਾਂਦਾ ਸੀਗਾ। ਕੱਲ੍ਹ ਤੇ ਉਹਦੇ ਵੀ ਫੋਨ ਆਈ ਦੀ ਰਿਕਾਰਡਿੰਗਾਂ ਵੀ ਆ ਸਾਡੇ ਕੋਲੇ, ਵੀ ਕੋਈ ਨਹੀਂ ਅਸੀਂ ਛੇਤੀ ਮਿਲਦੇ ਆ, ਐਂ ਕਰਦੇ ਆ।
ਮੈਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹਾਂ ਬਾਈ ਤੇ ਮੈਂ ਆਮ ਆਦਮੀ ਪਾਰਟੀ ਦੇ ਚੋਣ 'ਤੇ ਮੈਂ ਐਤਕੀ ਸਰਪੰਚ ਦੀ ਇਲੈਕਸ਼ਨ ਲੜੀ ਆ। ਉਸੇ ਬਸ ਰੰਜਿਸ਼ ਨੂੰ ਚੱਲਦੇ ਕੁਛ ਤਾਂ ਪਾਰਟੀ ਬਾਜੀ ਆ ਬਾਈ, ਕੁਛ ਉਹੀ ਰੰਜਿਸ਼ ਦੇ ਕਰਕੇ ਕੱਲ੍ਹ ਦੇ ਧਮਕੀਆਂ ਦੇਈ ਜਾਂਦੇ ਸੀ ਤੈਨੂੰ ਮਾਰਨਾ।
ਅੱਛਾ, ਸ਼ਰੇਆਮ ਤਾਂ ਫੋਨ ਲਾਇਆ ਹੈਗਾ।
ਹਾਂ, ਸ਼ਰੇਆਮ ਬਾਈ, ਸ਼ਰੇਆਮ ਬਾਈ।
ਅੱਛਾ,
ਹਾਂ, ਕਮੈਂਟਾਂ ਦੇ ਉੱਤੇ ਵੀ ਸਾਰਾ ਕੁਛ ਸ਼ਰੇਆਮ ਬਾਈ ਉਹਨਾਂ ਨੇ ਕਿਹਾ ਗਾ ਵੀ ਤੈਨੂੰ ਮਾਰਨਾ ਗਾ।
ਸਾਨੂੰ ਸਰਪੰਚ ਤੇ ਸ਼ੱਕ ਹੈ ਵੀ ਉਹਨੇ ਸ਼ਹਿ ਦੇ ਕੇ ਰਾਜੇ ਸਰਪੰਚ ਨੇ ਤੇ ਕਾਲੇ ਸਰਪੰਚ ਨੇ ਵੀ ਇਹ 'ਤੇ ਜਿਹੜਾ ਹਮਲਾ ਕਰਾਇਆ, ਉਹਦੀ ਸ਼ਹਿ 'ਤੇ ਹਮਲਾ ਹੋਇਆ। ਜਿਹੜਾ ਬੰਦਾ ਵੀ ਕੋਈ ਵੀ ਪਾਰਟੀ 'ਚ ਨਵਾਂ ਆਉਂਦਾ ਜਾਂ ਪੁਰਾਣਾ ਵਰਕਰ ਆ, ਉਹਨੂੰ ਇਹ ਹੱਬ ਦੱਬ ਕਰਕੇ ਪਿੱਛੇ ਕਰਦੇ ਆ ਵੀ ਅਸੀਂ ਮੂਹਰੇ ਰਹੀਏ, ਸਾਨੂੰ ਸੱਦੇ ਵਾਲਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ ਪਿੰਡਾਂ ਦੇ ਵਿੱਚ ਕਮੇਟੀਆਂ ਬਣੀਆਂ ਸੀਗੀਆਂ ਨਸ਼ਾ ਰੋਕਣ ਦੇ ਲਈ, ਤਾਂ ਹੁਣ ਘਟਨਾ ਕੀ ਵਾਪਰੀ ਹੈ ਕਿ ਉਹ ਨਸ਼ਾ ਰੋਕੂ ਕਮੇਟੀਆਂ ਦੇ ਮੈਂਬਰਾਂ ਦੇ ਉੱਤੇ ਜਿਹੜਾ ਹਮਲਾ ਹੋਇਆ। ਇੱਕ ਮੈਂਬਰ ਹੈ ਰਘੂ ਦੁੱਲੇਵਾਲਾ, ਜੋ ਉੱਥੋਂ ਉਹਨਾਂ ਦੇ ਆਗੂ ਨੇ ਉਸ ਕਮੇਟੀਆਂ ਦੇ, ਤਾਂ ਹਮਲਾ ਹੁੰਦਾ ਜਾਨਲੇਵਾ 15 ਤੋਂ 20 ਨੌਜਵਾਨਾਂ ਦੇ ਵੱਲੋਂ, ਸ਼ਰੇਆਮ ਹਥਿਆਰ ਲੈ ਕੇ ਆਉਂਦੇ ਨੇ। ਕੀ ਘਟਨਾ ਵਾਪਰਦੀ ਹੈ, ਅਸੀਂ ਹਸਪਤਾਲ ਦੇ ਵਿੱਚ ਰਾਮਪੁਰਾ ਫੂਲ ਗੱਲਬਾਤ ਕਰਦੇ ਹਾਂ। ਬਾਈ, ਕੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਜੀ ਅੱਜ?
ਬਾਈ ਮੈਂ ਨਾ ਸਵੇਰੇ ਜਿੰਮ ਜਾਂਦਾ ਸੀ, ਮੈਂ ਰੈਗੂਲਰ ਹੀ ਜਿੰਮ ਜਾਂਦਾ ਕਿਉਂਕਿ ਮੈਂ ਜਿੰਮ ਟ੍ਰੇਨਰ ਵੀ ਹਾਂ ਅਤੇ ਉੱਥੇ ਰੂਟੀਨ ਦੇ ਵਿੱਚ ਜਿਵੇਂ ਮੈਂ ਜਿਹੜਾ ਮੇਰਾ ਟਾਈਮ ਹੈਗਾ ਮੈਂ ਜਿੰਮ ਜਾਂਦਾ ਗਾ।
ਜੀ
ਜਦੋਂ ਮੈਂ ਉੱਧਰੋਂ ਬਈ ਮੈਂ ਇਕੱਲਾ ਹੀ ਜਿੰਮ ਦੇ ਵਿੱਚ ਜਾ ਰਿਹਾ ਸੀ, ਮੈਂ ਸਾਡੇ ਅੱਡੇ ਦੇ ਉੱਤੇ ਮੈਂ ਜਦੋਂ ਜਾਇਆ ਤਾਂ ਮੈਨੂੰ ਅਚਾਨਕ ਹੀ ਮੇਰਾ ਮੱਥਾ ਟਣਕਿਆ, ਕਿਉਂਕਿ ਉੱਥੇ 2-3 ਵਾਰੀ ਇੱਦੋਂ ਪਹਿਲਾਂ ਵੀ ਘਟਨਾ ਹੋ ਚੁੱਕੀ ਆ।
ਠੀਕ ਹੈ।
ਪਿਛਲੇ ਕਾਫੀ ਦਿਨ ਪਹਿਲਾਂ ਨਾ ਸਾਡੇ ਉੱਥੇ ਹੋਟਲ ਹੈਗਾ ਬਾਈ, ਢਾਬਾ ਹੈਗਾ ਗਾ, ਉਹਦੇ ਮਾਲਕ ਹੈਗੇ ਗੁਰਮੇਲ ਸਿੰਘ ਗੇਲਾ ਪ੍ਰਧਾਨ ਬਾਈ, ਅਤੇ ਉਹ ਨਾ ਕੁਛ ਦਿਨ ਪਹਿਲਾਂ ਹੀ ਉਹਨਾਂ 'ਤੇ ਹਮਲਾ ਹੋਇਆ। ਉਹਨੇ ਜਾਣੀ ਕਿ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਬੰਦਿਆਂ ਨੇ, ਨਾਲੇ 15-20 ਹਜ਼ਾਰ ਰੁਪਈਆ ਲੈ ਗਏ ਸੀ ਖੋਹ ਕੇ।
ਅੱਛਾ।
ਉਸੇ ਚੁਕੰਨਾ ਮੈਂ ਵੀ ਚੁਕੰਨਾ ਹੋਇਆ ਵਾ ਸੀਗਾ ਅਤੇ ਮੇਰੇ ਧਿਆਨ 'ਚ ਸੀਗੀ, ਮੈਂ ਕਿਹਾ ਯਾਰ ਇੱਥੇ ਕਈ ਵਾਰੀ ਬੰਦੇ ਪੈ ਜਾਂਦੇ ਆ, ਪਰ 2-3 ਦਿਨ ਹੋ ਗਏ ਬਾਈ, ਅਸੀਂ ਪਿੰਡ ਦੇ ਵਿੱਚ ਸਮਾਜ ਸੇਵਾ ਦਾ ਕੰਮ ਕਰਦੇ ਸੀਗੇ।
ਜੀ।
ਅਸੀਂ ਇੱਕ ਗੰਦਾ ਨਾਲਾ ਕਢਾ ਲਿਆ। ਕਾਫੀ 15-20 ਦਿਨ ਹੋ ਗਏ ਬਾਈ। ਇੱਕ ਚੱਕਰ ਕੀ ਬਣਾਇਆ ਕਿ ਵੀ ਜਿਹੜੇ ਤਕੜੇ ਘਰਾਂ ਦੇ ਬੱਚੇ ਆ ਬਾਈ, ਉਹ ਤਾਂ ਬਾਈਨਾਂ 'ਤੇ ਚੜ੍ਹ ਕੇ ਆਪੋ ਆਪਣੇ ਸਕੂਲ ਕਾਲਜਾਂ 'ਚ ਜਾਂਦੇ ਆ ਹੈ ਨਾ, ਪਰ ਬਾਈ ਸਾਡੇ ਜਿਹੜੇ ਗਰੀਬ ਪਰਿਵਾਰ ਆਗੇ, ਉਹ ਬਾਈ ਬਿਲਕੁਲ ਜਿਹੜਾ ਗੰਦਾ ਨਾਲਾ ਗਾ ਬਾਈ, 2-2 ਫੁੱਟ ਪਾਣੀ ਪਿਆ ਸੀ, 15-20 ਦਿਨ ਹੋ ਗਏ ਸੀ, ਪਰ ਪੰਚਾਇਤ ਨੇ ਕੋਈ ਸਾਰ ਨਹੀਂ ਲਈ ਸੀ। ਸੋ ਉਹ ਗੰਦਾ ਨਾਲਾ ਅਸੀਂ ਕਢਾਤਾ। ਉੱਥੇ ਸਾਨੂੰ ਕਹਿੰਦੇ ਇਹ ਜਿਹੜੇ ਪਹਿਲਾਂ ਹੀ ਸਾਡੇ ਪਿੰਡ ਦੇ ਵਿੱਚ ਜਿਹੜੇ ਇਹ ਗਲਤ ਅਨਸਰ ਹੈਗੇ, ਇਹ ਉਦੋਂ ਦੇ ਸਾਡੇ ਵੈਰ ਪਏ ਵੇ ਆ, ਇਹ ਵੱਡੇ ਸਮਾਜ ਸੇਵੀ ਬਣੇ ਵੇ ਆ, ਇਹ ਕਤੀੜਾਂ ਗੀਆਂ, ਇਹ ਲੰਡਰ ਆ ਗਏ, ਇਹ ਤਾਂ ਆਪ ਚਿੱਟਾ ਵੇਚਦੇ ਆ, ਸਾਡੇ 'ਤੇ ਇਹ ਜੇ ਪਹਿਲਾਂ ਤੋਂ ਦੂਸ਼ਣ ਲਾ ਰਹੇ ਆ ਉਹ। ਅਤੇ ਉੱਥੋਂ ਬਾਈ ਕਰਦੇ ਕਰਾਉਂਦੇ ਅੱਜ ਮੈਂ ਜਦੋਂ ਸਵੇਰੇ ਇਹਨਾਂ ਨੇ ਬਹੁਤ ਧਮਕੀਆਂ ਦਿੱਤੀਆਂ ਸੀ, ਬਹਾਦਰ ਸਿੰਘ ਨੂੰ ਵੀ ਬਹੁਤ ਧਮਕੀਆਂ ਦਿੱਤੀਆਂ, ਸਾਡੇ ਹੋਰ ਵੀ ਕਮੇਟੀ ਮੈਂਬਰਾਂ ਨੂੰ ਕਾਫੀਆਂ ਨੂੰ ਕਹਿੰਦੇ ਸੀ ਤੁਹਾਡੇ ਨਾਲ ਦੇਖਾਂਗੇ, ਐਂ ਕਰਾਂਗੇ, ਫਲਾਨਾ ਕਰਾਂਗੇ। ਅਤੇ ਸਰਪੰਚ ਦੇ ਵੀ ਨਾਲ ਉਹਨਾਂ ਦੇ ਖੜ੍ਹ ਕੇ ਉਹਨਾਂ ਨੇ ਸਾਨੂੰ ਕਹਿੰਦੇ ਸੀ ਤੁਹਾਡੇ 'ਤੇ ਕਾਰਵਾਈ ਕਰਾਵਾਂਗੇ, ਤੁਸੀਂ ਸਾਡੇ ਕੰਮ 'ਚ ਰੁਕਾਵਟਾਂ ਪਾਉਂਦੇ ਆ, ਫਲਾਨਾ ਕਰਦੇ, ਢੌਂਕਾ ਕਰਦੇ।
ਕਿਹੜੇ ਕਿਹੜੇ ਕੰਮ 'ਚ ਰੁਕਾਵਟਾਂ ਬਈ?
ਬਈ ਜਿਹੜੇ ਵੀ ਕੋਈ ਆਖੇ ਤੁਸੀਂ ਪਿੰਡ 'ਚ ਕੰਮ ਕਰਦੇ ਹੈਗੇ, ਤੁਸੀਂ ਉਹਨੂੰ ਸਾਡੇ ਰੁਕਾਵਟ ਕਰਦੇ ਆ, ਪਰ ਅਸੀਂ ਬਈ ਇਸ ਗੱਲ ਦੀ ਸਹੁੰ ਖਾਂਦੇ ਹਾਂ ਵੀ ਜੇ ਅਸੀਂ ਕੋਈ ਪੰਚਾਇਤੀ ਕੰਮ ਦੇ ਵਿੱਚ ਇੱਕ ਵੀ ਉਹ ਕਹਿ ਦੇਣ ਵੀ ਸਾਡੇ ਕੋਈ ਕਿਸੇ ਕੰਮ ਦੇ ਵਿੱਚ ਉਹਨਾਂ ਨੇ ਕੋਈ ਡਿੱਕਾ ਲਾਇਆ ਨਾ ਉੱਥੋਂ ਬਈ ਚਲੋ ਇਹ ਸਾਡੀ ਕੱਲ੍ਹ ਦੀ ਘਟਨਾ ਸੀਗੀ।
ਅੱਛਾ
ਚਲੋ ਯਾਰ ਜੇ ਅਸੀਂ ਆਖਿਆ ਵੀ ਜੇ ਤੁਹਾਨੂੰ ਕੋਈ ਮਾੜੇ ਸ਼ਬਦ ਬੋਲਿਆ ਤਾਂ ਅਸੀਂ ਮਾਫੀ ਮੰਗ ਲੈਂਦੇ ਹਾਂ।
ਜੀ।
ਉਹ ਸਾਨੂੰ ਕਹਿੰਦੇ, ਮੈਂ ਕਿਹਾ ਵੀ ਅਸੀਂ ਸਰਪੰਚ ਤੁਹਾਡੀ, ਮੈਂ ਵੀ ਵਿਰੋਧੀ ਧਿਰ ਦੇ ਵਿੱਚ ਬਾਈ ਸਰਪੰਚੀ ਦੀ ਇਲੈਕਸ਼ਨ ਲੜੀ ਐਤਕੀ, ਮੈਂ ਜੇ 40-45 ਵੋਟਾਂ 'ਤੇ ਮੈਂ ਐਤਕੀ ਹਾਰਿਆ ਗਾ, 40-45 ਵੋਟਾਂ ਦਾ ਫਰਕ ਸੀਗਾ।
ਜੀ।
ਦੇਖੋ ਮੈਨੂੰ ਵੀ 750 ਬੰਦੇ ਨੇ ਵੋਟ ਪਾਈ ਆ, ਉੱਧਰ ਵੀ 750 ਬੰਦੇ ਨੇ ਵੋਟ ਪਾਈ ਹੈ ਨਾ, ਤੋਂ ਬਰਾਬਰ ਦੀ ਧਿਰਾਂ। ਮੈਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹਾਂ ਬਾਈ, ਅਤੇ ਮੈਂ ਆਮ ਆਦਮੀ ਪਾਰਟੀ ਦੇ ਚੋਣ 'ਤੇ ਮੈਂ ਐਤਕੀ ਸਰਪੰਚ ਦੀ ਇਲੈਕਸ਼ਨ ਲੜੀ ਆ। ਉਸੇ ਬਸ ਰੰਜਿਸ਼ ਨੂੰ ਚੱਲਦੇ ਕੁਛ ਤਾਂ ਪਾਰਟੀ ਬਾਜੀ ਆ ਬਾਈ, ਕੁਛ ਉਹੀ ਰੰਜਿਸ਼ ਦੇ ਕਰਕੇ। ਅਤੇ ਅੱਜ ਮੈਂ ਜਦੋਂ ਜੱਜ ਜਿੰਮ ਜਾ ਰਿਹਾ ਸੀ, ਸਵੇਰੇ ਜਾ ਰਿਹਾ ਸੀ, ਤਾਂ ਮੇਰਾ ਮੱਥਾ ਪਹਿਲਾਂ ਹੀ ਠਣਕਿਆ ਸੀ ਵੀ ਹੁੰਦਾ ਹੀ ਆ ਆਪਦੇ ਮਨ ਦੇ ਵਿੱਚ ਤੇ ਕਈ ਵਾਰੀ ਧੜਕੂ ਜਿਹਾ ਹੁੰਦਾ ਗਾ।
ਜੀ।
ਅਤੇ ਮੈਂ ਬਈ ਜਦੋਂ ਮੈਂ ਦੇਖਿਆ ਮੇਰੇ ਮੂਹਰੇ ਇੱਕ ਵਰਨਾ ਗੱਡੀ ਖੜ੍ਹੀ ਆ, ਵਰਨਾ ਗੱਡੀ ਖੜ੍ਹੀ ਆ, ਤਾਂ ਉਹਨਾਂ ਨੇ ਜਦੋਂ ਮੈਂ ਥੋੜ੍ਹਾ ਜਿਹਾ ਰੇਸ ਤੋਂ ਪੈਰ ਚੱਕਿਆ ਤਾਂ ਉਹਨਾਂ ਨੇ ਮੇਰੇ ਮੂਹਰੇ ਲਿਆ ਕੇ ਮੇਰੇ ਗੱਡੀ ਮਾਰੀ ਵਿੱਚ।
ਠੀਕ ਹੈ।
ਜਦੋਂ ਉਹਨਾਂ ਨੇ ਬਾਈ ਮੇਰੇ ਗੱਡੀ ਵਿੱਚ ਮਾਰੀ, ਜਦੋਂ ਉਤਰਨ ਲੱਗੇ ਤਾਂ ਮੇਰੀ ਗੱਡੀ ਮੈਂ ਲੌਕ ਹੀ ਸੀਗੀ ਤਕਰੀਬਨ, ਮੇਰੀ ਲੌਕ ਸੀ ਗੱਡੀ। ਉਹਨਾਂ ਨੇ ਤਿੰਨ ਚਾਰ ਜਣਿਆਂ ਨੇ ਆ ਕੇ ਉਤਰ ਕੇ ਬਾਈ ਆਉਣ ਸਾਰੀ ਮੇਰੇ ਖੰਡੇ 'ਤੇ ਕਿਰਪਾਨਾਂ ਅਤੇ ਉਹਨਾਂ ਕੋਲੇ ਗਰਾਰੀਆਂ ਸੀਗੀਆਂ, ਆਉਣ ਸਾਰੀ ਉਹਨਾਂ ਨੇ ਬਾਈ ਧਾੜ ਧਾੜ ਉਹ ਕਰਤੀਆਂ। ਅਤੇ ਉਹਨਾਂ 'ਚੋਂ ਇੱਕ ਦੋ ਬੰਦਿਆਂ ਕੋਲੇ ਅਸਲਾ ਨਜਾਇਜ਼ ਹਥਿਆਰ ਸੀਗਾ। ਜਦੋਂ ਉਹ ਕਹਿੰਦਾ ਆਪਾਂ ਫੈਰ ਮਾਰਦੇ, ਕਹਿੰਦਾ ਨਹੀਂ ਨਹੀਂ, ਉਹ ਕਹਿੰਦਾ ਆਪਾਂ ਫੈਰ ਨਹੀਂ ਮਾਰਦੇ, ਕਹਿੰਦਾ ਇਹਦਾ ਅਸੀਂ ਗਜੂੰਬਰ ਕੱਢਾਂਗੇ ਅਤੇ ਇਹਦੀਆਂ ਲੱਤਾਂ ਭੰਨਾਂਗੇ।
ਠੀਕ ਹੈ।
ਉੱਥੋਂ ਬਾਈ ਜਦੋਂ ਚਲੋ ਮੇਰਾ ਵੀ ਮੈਂ ਇਕੱਲੇ ਨੇ ਮੈਂ ਨਾ ਗਰੁੱਪ, ਕਿਉਂਕਿ ਲੋਕ ਕਰਕੇ ਪਿੰਡ ਦਾ ਗਰੁੱਪ ਚੱਲਦਾ ਬਾਈ ਨਸ਼ਾ ਰੋਕੂ ਕਮੇਟੀਆਂ ਦਾ, ਜਾਂ ਸਾਡੇ ਕਾਫੀ ਗਰੁੱਪ ਬਣੇ ਵੇ ਆ, ਮੈਂ ਉਹਦੇ ਵਿੱਚ ਰਿਕਾਰਡਿੰਗ ਪਾਤੀ।
ਜੀ।
ਇੰਨੇ ਨਾਲ ਹੀ ਹੋਰ ਦੋ ਮੁੰਡੇ ਤਿੰਨ ਆ ਗਏ ਬਾਈ। ਇੰਨੇ 'ਚ ਕੀ ਹੋਇਆ ਬਾਈ, ਜਦੋਂ ਮੇਰੀ ਗੱਡੀ ਦੀ ਭੰਨ ਤੋੜ ਵਿੱਚ ਹੀ ਮੇਰੇ ਕਰੀ ਜਾਂਦੇ, ਮੇਰੇ ਜਦੋਂ ਉਹ ਕੱਢ ਕੇ ਮੇਰੇ ਸੱਟਾਂ ਮਾਰੀ ਜਾਂਦੇ, ਅਤੇ ਮਗਰੀ ਮੁੰਡੇ ਹੋਰ ਆ ਗਏ। ਜਦੋਂ ਰੌਲਾ ਪੈ ਗਿਆ ਤਾਂ ਉਹ ਉਹਨਾਂ ਨੂੰ ਇਹ ਲੱਗਿਆ ਵੀ ਹੁਣ ਬਈ ਸਾਡੇ 'ਤੇ ਬੰਦੇ ਪੈ ਗਏ। ਉਹਨਾਂ 'ਚੋਂ ਇੱਕ ਬੰਦਾ ਜਿਹੜਾ ਉਹਨਾਂ 'ਚ ਗੱਡੀ 'ਚ ਬੈਠਾ ਸੀਗਾ, ਉਹ ਤੋਂ ਗੱਡੀ ਲੌਕ ਹੋ ਗਈ, ਗੱਡੀ ਨਹੀਂ ਉਹਨਾਂ ਤੋਂ ਭੱਜੀ।
ਠੀਕ ਹੈ।
ਉਹਨਾਂ ਤੋਂ ਗੱਡੀ ਉਹ ਛੱਡ ਕੇ ਉੱਥੇ ਹੀ ਭੱਜ ਗਏ ਅਤੇ ਉਹ ਬਾਹਣੋ ਬਾਹਣੀ ਹੋ ਕੇ ਪਿੰਡ ਦੇ ਭੱਜੇ ਹੈਗੇ। ਅਤੇ ਉਹ ਤੋਂ ਬਾਅਦ ਮੇਰੇ ਕੋਲ ਉਹਨਾਂ ਦੇ ਇੱਕ ਦੋ ਹਥਿਆਰ ਉਹਨਾਂ ਦੇ ਵੀ ਉੱਥੇ ਹੀ ਰਹਿ ਗਏ ਸੀ, ਉਹਨਾਂ ਦੇ ਖੰਡਾ ਅਤੇ ਕਿਰਪਾਨ ਜੀ ਸੀ। ਮੈਂ ਵੀ ਉਹਨਾਂ ਜਿੰਨਾ ਕੁ ਜੋਗਾ ਸੀਗਾ ਬਾਈ ਉਹਨਾਂ ਦਾ ਮੈਂ ਮੁਕਾਬਲਾ ਕੀਤਾ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਹੜਾ ਬਚਤ ਰਹਿ ਗਈ, ਨਹੀਂ ਮੇਰੇ ਤੋਂ ਮੈਨੂੰ ਉਹ ਮਾਰ ਨਹੀਂ ਆਏ ਸੀ, ਬਸ ਸਿਰ ਦੀ ਸੱਟ ਤੋਂ ਬਚ ਗਿਆ, ਕਿਉਂਕਿ ਮੈਂ ਗੱਡੀ ਲੌਕ ਰੱਖੀ ਬਾਈ, ਮੇਨ ਗੱਡੀ ਲੌਕ ਰੱਖੀ, ਮੈਂ ਅੰਦਰ ਬੈਠਾ ਫੋਨ ਲਾਈ ਗਿਆ ਬੰਦਿਆਂ ਨੂੰ ਆਪਦਿਆਂ ਨੂੰ।
ਇਹ ਗੱਲ।
ਤੇ ਬੰਦੇ ਆ ਗਏ। ਅੱਛਾ ਬਈ, ਜਿਹੜੀ ਘਟਨਾ ਤੁਸੀਂ ਕਹਿ ਕੇ ਕਾਫੀ ਸਮੇਂ ਤੋਂ ਤੁਹਾਡੇ ਮਗਰ ਪਏ ਹੋਏ ਆ, ਉਹਦਾ ਕਾਰਨ ਕੀ ਹੈ? ਜਦੋਂ ਤੁਸੀਂ ਕਮੇਟੀਆਂ ਬਣਾਈਆਂ ਉਦੋਂ ਤੋਂ ਇਹ ਗੱਲਾਂ ਤੁਹਾਨੂੰ ਕਹਿ ਰਹੇ ਇਹ ਸਾਰਾ ਕੁਝ?
ਬਾਈ ਮੇਰੇ ਨਾਲ ਕੋਈ ਰੌਲਾ ਨਹੀਂ ਸੀ, ਕੋਈ ਪਰਸਨਲੀ ਰੌਲਾ ਨਹੀਂ ਸੀਗਾ। ਰੌਲਾ ਚੱਕਰ ਇਹੀ ਸੀਗਾ ਵੀ ਜਦੋਂ ਉਦੋਂ ਕਮੇਟੀਆਂ ਬਣੀਆਂ ਵੀਆਂ ਸੀਗੀਆਂ ਬਾਈ, ਉਦੋਂ ਕੀ ਹੁੰਦਾ ਸੀ, ਸਾਰੇ ਪਿੰਡ ਦਾ ਬਾਈ ਗਰੁੱਪ ਸੀਗਾ, ਉਹਦੇ ਵਿੱਚ ਬਾਈ ਸਾਰੇ ਪਿੰਡ ਦੇ ਬੰਦੇ ਹੁੰਦੇ ਸੀ ਜਿਹੜੇ ਪੁਲ ਦੇ ਉੱਤੇ ਨਾਕਾ ਲਾਉਂਦੇ ਸੀ, ਉਹਨਾਂ ਦੀ ਚੈਕਿੰਗ ਕਰਦੇ ਸੀ ਜਦੋਂ ਕੋਈ ਵੀ ਬੰਦਾ ਆਉਂਦਾ ਜਾਂਦਾ ਬਾਈ। ਉਹ ਬਾਈ ਹੁਣ ਇਸ ਚੀਜ਼ ਨੂੰ ਪਤਾ ਕੀ ਗੱਲ ਆ, ਕਿਤੇ ਕਿਹਦੇ ਗਲ ਪੈ ਜਾਂਦੇ। ਪਿੱਛੇ ਜੇ ਉਹਨਾਂ ਨੇ ਬਾਈ ਇਹ ਜਿਹੜਾ ਦਿਲਪ੍ਰੀਤ ਹੈਗਾ, ਇਹਨੇ ਮੌਜੂਦਾ ਮੈਂਬਰ ਬਣਿਆ ਸੀਗਾ ਅਤੇ ਇੱਕ ਤੇਜ ਹੈਗਾ ਜਿਹੜਾ, ਉਹ ਮੈਂਬਰੀ ਹਾਰ ਗਿਆ ਸੀਗਾ ਅਤੇ ਉਹਨੇ ਬਾਈ ਉਹਦੇ ਘਰੇ ਵੜ ਕੇ ਜਾਣੀ ਕਿ ਖੰਡੇ ਕਿਰਪਾਨਾਂ ਦੇ ਨਾਲ ਹਮਲਾ ਵੀ ਕੀਤਾ ਸੀਗਾ।
ਅੱਛਾ।
ਹਾਂ, ਅਤੇ ਉਹ ਬਈ ਇਹਨਾਂ ਦੇ ਨਾਲ ਹਰੇਕ ਬੰਦਾ ਕੀ ਕਰਦਾ ਬਾਈ, ਜਦੋਂ ਸਮਝੌਤੇ ਕਰ ਜਾਂਦੇ ਇਹਨਾਂ ਦੇ ਨਾਲ, ਇਹਨਾਂ ਨਾਲ ਸਮਝੌਤੇ ਕਰ ਜਾਂਦੇ ਆ, ਬਸ ਉੱਥੋਂ ਹੀ ਇਹ ਬਾਈ ਚਾਂਬਲੇ ਪਿਆ, ਠੀਕ ਆ। ਘਰੋਂ ਮਾਂ ਪਿਓ ਦੀ ਸਹਿ ਆ ਬਾਈ ਫੁੱਲ, ਠੀਕ ਆ ਨਾ। ਅਤੇ ਇਹਨਾਂ ਦੇ ਨਾਲ ਇੱਕ ਕਾਲਾ ਗਾ, ਕਾਂਗਰਸੀ ਆ ਬਾਈ, ਉਹ ਇਹਨਾਂ ਦੀ ਰਿਸ਼ਤੇਦਾਰੀ ਵੀ ਆ, ਅਤੇ ਇਹ ਬਸ ਉੱਥੋਂ ਹੀ ਇਹ ਬਈ ਚਾਂਬਲੇ ਪਿਆ। ਕੱਲ੍ਹ ਦੇ ਇਹ ਸਾਨੂੰ ਧਮਕੀਆਂ ਦੇਈ ਜਾਂਦੇ, ਤੁਹਾਨੂੰ ਐਂ ਕਰਾਂ। ਮੈਂ ਸੋਚ ਲਿਆ ਵੀ ਯਾਰ ਬਾਹਰ ਬੈਠੇ ਆ, ਇਹਨਾਂ ਨੇ ਕੀ ਕਰਨਾ। ਮੈਨੂੰ ਬਾਈ ਪਤਾ ਨਹੀਂ ਸੀਗਾ ਵੀ ਇਹ ਦੋ ਗੱਡੀਆਂ ਭਰ ਕੇ ਮੇਰੇ ਮੂਹਰੇ 'ਤੇ ਮੇਰੇ 'ਤੇ ਹਮਲਾ ਕਰਾ ਦੇਣ।
ਅੱਛਾ, ਉਹ ਬੰਦੇ ਬਾਹਰ ਬੈਠੇ ਨੇ?
ਉਹ ਆਪ ਤਾਂ ਬਾਹਰ ਬੈਠੇ ਆ ਬਾਈ, ਬਾਹਰ ਬੈਠੇ ਇਹ ਕੁਛ ਕਰਾਈ ਜਾਂਦੇ ਆ।
ਠੀਕ ਹੈ। ਠੀਕ ਹੈ।
ਹਾਂ।
ਹਾਂ, ਅੱਛਾ, ਉਹਨਾਂ ਵਿੱਚੋਂ ਕੋਈ ਤਸਕਰ ਤੁਸਕਰ ਵੀ ਨਸ਼ੇ ਦੇ ਜਿਵੇਂ ਗੱਲਬਾਤ ਹੈ?
ਬਾਈ ਸਾਰਾ ਕੁਛ ਕਰਦੇ ਆ ਇਹ, ਸਭ ਨੂੰ ਪਤਾ ਗਾ, ਸਾਰੇ ਪਿੰਡ ਨੂੰ ਪਤਾ ਗਾ।
ਹਾਂ।
ਬਸ ਪਿੰਡ ਵਾਲੇ ਕੀ ਆ ਬਾਈ, ਉਹਨਾਂ ਕੋਲੇ ਚਾਰ ਪੈਸੇ ਹੈਗੇ ਆ ਬਾਈ, ਬਾਕੀ ਇੱਕ ਦੂਜੇ ਨੰਬਰ 'ਤੇ ਉਹ ਗੁੰਡੇ ਬੰਦੇ ਹੈਗੇ, ਉਹਨਾਂ ਤੋਂ ਡਰਦੇ ਬਾਈ ਬਸ ਉਹ ਕਰ ਜਾਂਦੇ ਆ। ਚਲੋ ਆਪਾਂ ਬਾਈ, ਆਪਾਂ ਤਾਂ ਪਹਿਲਾਂ ਵੀ ਤੁਹਾਨੂੰ ਹੁਣ ਤਾਂ ਤੁਹਾਨੂੰ ਪਤਾ ਬਈ ਆਪਾਂ ਤਾਂ ਤਲੀ 'ਤੇ ਧਰ ਕੇ ਚੱਲੇ ਸੀ, ਠੀਕ ਹੈ ਨਾ, ਵੀ ਆਪਾਂ ਤਾਂ ਜੋ ਕੁਛ ਹੋਣਾ ਗਾ ਪਰਮਾਤਮਾ ਦੇਖੀ ਜਾਊ ਜਿਹੜਾ ਕੁਛ ਹੋਣਾ ਗਾ। ਅੱਜ ਵੀ ਮੈਂ ਤਾਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮਾਰ ਕੇ ਜਾਇਓ ਜੇ ਪਿਓ ਦੇ ਆ ਤਾਂ। ਅਤੇ ਬਾਈ ਉਹਨਾਂ ਦੇ ਵਿੱਚ ਬਾਬੇ ਨੇ ਉਹੀ ਗੱਲ ਆ ਵੀ ਆਪਾਂ ਬਈ ਪਰਮਾਤਮਾ ਦੀ ਕਿਰਪਾ ਕੀ, ਬਾਬੇ ਮਨੀ ਸਿੰਘ ਦੀ ਕਿਰਪਾ ਦੇ ਨਾਲ ਬਾਈ ਭੱਜਦਿਆਂ ਦੇ ਤਿੰਨ ਚਾਰਾਂ ਦੇ ਤਾਂ ਮੈਂ ਆਈਂ ਜ਼ਖਮੀ ਹੋਏ ਵੇ ਨੇ ਵੀ ਤਿੰਨ ਚਾਰ ਤਾਂ ਮੈਂ ਸੁਲ ਕੇ ਆ। ਇਹ ਨਹੀਂ ਗੱਲ ਕਰ ਬਈ ਚੱਪਲਾਂ ਛੱਡ ਕੇ ਭੱਜੇ ਆ ਉੱਥੋਂ।
ਅੱਛਾ, ਤੁਸੀਂ ਮੰਨ ਲਓ ਕਮੇਟੀਆਂ ਬਣਾਈਆਂ, ਨਾਕੇ ਲਾਉਂਦੇ ਸੀਗੇ, ਨਸ਼ਾ ਰੋਕਦੇ ਸੀ, ਉਸ ਸਮੇਂ ਤੁਹਾਨੂੰ ਕਹਿੰਦੇ ਸੀ ਕਿ ਰੋਕਦੇ ਸੀਗੇ ਕਿ ਆਹ ਕੁਝ ਨਾ ਕਰੋ ਜਾਂ ਕਿਉਂ ਰੋਕਦੇ ਹੋ, ਸਾਰਾ ਕੁਝ ਕਰਦੇ ਹੋ?
ਬਾਈ ਮੈਨੂੰ ਮੈਂ ਤਾਂ ਉਹੀ ਗੱਲ ਕਰਦਾ ਨਾ ਬਈ ਬਥੇਰਾ ਕੁਛ ਕਰਦੇ ਸੀ ਬਾਈ। ਹੁਣ ਵੀ ਸਰੇਆਮ ਤਾਂ ਅਸੀਂ ਜੇ ਫੇਸਬੁੱਕ 'ਤੇ ਫੇਸਬੁੱਕੀ ਬਦਮਾਨ ਆ, ਇਹ ਕਤੀੜਾਂ ਗਈਆਂ, ਇਹ ਲਗਾਉਣਾ ਗਈਆਂ, ਇਹ ਢੇੜ ਆ ਗਏ, ਇਹ ਬਾਈ ਬਹੁਤ ਕੁਛ ਕਰਦੇ ਆ ਇਹ, ਠੀਕ ਹੈ ਨਾ। ਇਹਨਾਂ ਦੇ ਕਾਫੀ ਜਾਣੀ ਕਿ ਬਈ ਇਹਨਾਂ ਦਾ ਕੰਮ ਹੀ ਇਹ ਸੀਗਾ, ਕਿਤੇ ਉਹਨੂੰ ਬਈ ਚਾਰ ਗਰੀਬ ਬੰਦੇ ਨੂੰ ਕੁੱਟ ਕੇ ਚਪੇੜੇ ਮਾਰਤੇ, ਉਹਦੇ ਮਾਰਤੇ, ਉਹਦੇ ਮਾਰਤੇ, ਬਸ ਉਹੀ ਆ ਇੱਕ ਇਹ ਬਸ ਉਹੀ ਚੀਜ਼ਾਂ ਨੂੰ ਰੰਜਿਸ਼ ਲਈ ਆਉਂਦੇ ਹੈਗੇ।
ਠੀਕ ਹੈ, ਉਦੋਂ ਚੱਲਦਾ ਆ ਰਿਹਾ।
ਅਸੀਂ ਬਾਈ ਇੱਕ ਗੱਲ ਹੋਰ ਵੀ ਆ, ਅਸੀਂ ਇਹ ਚਾਹੁੰਦੇ ਹੁੰਦੇ ਸੀ ਯਾਰ ਬਾਈ ਪਿੰਡ ਦੇ ਵਿੱਚ ਨਾ ਵੈਰ ਨਾ ਪਵੇ ਕਿਸੇ ਦਾ। ਅਸੀਂ ਖੁਦ ਸਮਝੌਤੇ ਕਰਾਏ ਆ। ਅਸੀਂ ਆਖਿਆ ਵੀ ਯਾਰ ਕੋਈ ਨਹੀਂ, ਨਵੇਂ ਮੁੰਡੇ ਇਹਨਾਂ ਨੇ ਬਾਹਰ ਜਾਣਾ, ਅਸੀਂ ਕੋਈ ਇਹੋ ਜਿਹੀ ਉਹ ਨਹੀਂ ਕਰਨਾ ਚਾਹੁੰਦੇ ਸੀਗੇ। ਪਰ ਬਾਈ ਇਹ ਤਾਂ ਸਾਡੀਆਂ ਹੀ ਪੱਗਾਂ ਲਾਹੁਣ ਪੈ ਗਏ ਬਾਈ। ਇਹ ਤਾਂ ਸਾਨੂੰ ਅੱਜ ਮੈਨੂੰ ਬਾਈ ਉਹੀ ਗੱਲ ਆ, ਮੈਂ ਇਕੱਲਾ ਕਹਿ ਰਿਹਾ ਹੈਗਾ ਬਾਈ, ਮਾਪਿਆਂ ਦਾ ਪੁੱਤ ਹੈ ਨਾ, ਕਬੀਲਦਾਰ ਆ ਬਾਈ। ਮੈਂ ਸਵੇਰੇ ਜਿੰਮ ਜਾਂਦਾ, ਮੈਂ ਜਿੰਮ ਟ੍ਰੇਨਰ ਵੀ ਆ, ਮੈਂ ਉੱਥੇ ਮੇਰਾ ਆਪਦਾ ਗੁਜ਼ਾਰਾ ਕਰਦਾ ਹੈ ਨਾ। ਅਤੇ ਪਰ ਬਾਈ ਮੇਰੇ ਜਿਹੜੇ ਹਿਸਾਬ ਨਾਲ ਇਹ 15-20 ਜਣੇ ਹਥਿਆਰਾਂ ਨਾਲ ਲੈਸ ਹੋ ਕੇ ਆਏ ਸੀ, ਅਤੇ ਬਾਈ ਮੈਨੂੰ ਤਾਂ ਇਹਨਾਂ ਨੇ ਜਮਾਂ ਕੱਖ ਦਾ ਨਹੀਂ ਛੱਡਣਾ ਸੀ। ਬਾਕੀ ਤੁਹਾਨੂੰ ਪਤਾ ਹੀ ਆ, ਉੱਥੇ ਗੱਡੀ ਦੇ ਵਿੱਚ ਉਹਨਾਂ ਦੇ ਪ੍ਰੂਫ ਨਿਕਲੇ ਆ ਸਾਰੇ,
ਅਸਲਾ ਉਸਲਾ ਵੀ ਸੀ ਤੁਸੀਂ ਕਹਿੰਦੇ ਹੋ?
ਬਾਈ ਸਾਰਾ ਕੁਛ ਉਹਨਾਂ ਦਾ ਬਾਈ ਜਦੋਂ ਚੜ੍ਹ ਕੇ ਆਏ ਸੀ, ਕਿਉਂਕਿ ਬਾਈ ਉਹਨਾਂ ਤੋਂ ਉਧਰ ਤੋਂ ਬਾਈ ਚੱਲਿਆ ਨਹੀਂ ਇਹਨਾਂ ਤੋਂ। ਹਾਂ, 2 ਨੰਬਰ ਦੇ ਅਸਲੇ ਸੀ ਇਹਨਾਂ ਕੋਲੇ ਬਾਈ, ਚੱਲੇ ਨਹੀਂ ਉਹ ਤਾਂ ਮੇਰੇ ਸਾਹਮਣੇ ਬਾਈ ਦਿਨ ਦੀ ਤਾਂ ਘਟਨਾ ਗਈ ਬਾਈ, ਕਰਿਆ ਗਿਆ ਉਹਨਾਂ ਨੇ ਗੱਡੀ ਤੇ ਉਵੇਂ ਉਹ ਹੋਏ ਵੇ ਹੈਗੇ ਬਾਈ, ਗੱਡੀ ਤੇ ਨਸਲ ਉਹ ਚੱਲਿਆ ਨਹੀਂ ਇਹਨਾਂ ਤੋਂ।
ਟਾਰਗੇਟ ਕੀਤਾ ਸੀ ਤੁਹਾਨੂੰ ਅਸਲੇ ਨਾਲ?
ਬਹੁਤ ਭੈੜੇ ਹਥਿਆਰ ਸੀ, ਆਹ ਸ਼ਾਰਪ ਸੱਟਾਂ ਬਾਈ, ਆਹ ਮੇਰਾ ਪੱਟ ਵੱਢਤਾ ਇੱਥੋਂ ਉਹਨਾਂ ਨੇ ਮਾਰ ਕੇ ਖੰਡਾ, ਉੱਧਰੋਂ ਆਹ ਇੱਥੋਂ ਉਹ ਸ਼ੋਲਡਰ ਉਹ ਹੋ ਗਿਆ, ਪਿੱਛੇ ਆ ਗਏ ਮੇਰੇ ਬਾਈ ਉਹਦੇ ਉਹ ਮਰ ਗਿਆ, ਕਿਉਂਕਿ ਬਾਈ ਹੁਣ ਇਕੱਲੇ ਬੰਦੇ ਦਾ ਕੀ 15 ਬੰਦਿਆਂ 'ਚ ਬਣਦਾ ਬਾਈ।
ਗੱਡੀ ਚੋਂ ਨਿਕਲ ਸਾਰੀ ਮਾਰ।
ਮੈਂ ਬਾਈ ਉਹੀ ਉਹਦੇ 'ਚ ਆਇਆ ਨਾ, ਇੱਕ ਬਾਈ ਚੁੰਬੜਦਾ ਸੀ, ਇੱਕ ਹਟਦਾ ਤੇ ਉਹ ਬਸ ਹੁਣ ਮੈਂ ਜਿੰਨੇ ਜੋਗਾ ਸੀ ਮੈਂ ਮੁਕਾਬਲਾ ਕਰਿਆ ਬਾਈ, ਬਚਤ ਰਹਿ ਗਈ ਬਸ ਬਾਈ। ਇਹਨਾਂ ਨੇ, ਮੈਂ ਉਹੀ ਗੱਲ ਕਹਿਣਾ ਮੈਨੂੰ ਬਾਈ, ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਅੱਜ, ਉਹ ਤਾਂ ਬਾਬੇ ਨੇ ਰੱਖ ਲਿਆ ਬਸ ਬਾਈ। ਮੌਕੇ 'ਤੇ ਮੈਨੂੰ ਮਾਰਨ ਆਏ ਸੀ ਬਾਈ, ਜਮਾ ਮੈਨੂੰ ਮਾਰਨ ਆਏ ਸੀ, ਕੱਲ੍ਹ ਦੇ ਧਮਕੀਆਂ ਦੇਈ ਜਾਂਦੇ ਸੀ ਤੈਨੂੰ ਮਾਰਨਾ।
ਤੁਹਾਨੂੰ ਮਾਰਨ ਹੀ ਇਹੀ ਤੁਹਾਨੂੰ ਇੱਕ ਹਿਸਾਬ। ਅੱਛਾ, ਸ਼ਰੇਆਮ ਤਾਂ ਫੋਨ ਫੋਨ ਲਾਇਆ ਹੈਗਾ?
ਹਾਂ, ਸ਼ਰੇਆਮ ਬਾਈ, ਸ਼ਰੇਆਮ ਬਾਈ, ਹਾਂ ਕਮੈਂਟਾਂ ਦੇ ਉੱਤੇ ਵੀ ਸਾਰਾ ਕੁਛ ਸ਼ਰੇਆਮ ਬਾਈ ਉਹਨਾਂ ਨੇ ਕਿਹਾ ਗਾ ਵੀ ਤੈਨੂੰ ਮਾਰਨਾ ਗਾ।
ਅੱਛਾ,
ਅਤੇ ਉਹ ਤੋਂ ਬਾਅਦ ਬਾਈ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਇਹ ਮੇਰੇ 'ਤੇ ਇਲਜ਼ਾਮ ਲਾਏ ਸੀ ਜਦੋਂ ਮੈਂ ਇਲੈਕਸ਼ਨ ਦੇ ਵਿੱਚ ਸੀ ਬਾਈ, ਮੇਰੇ 'ਤੇ ਆ ਕੇ ਸਮਾਂ ਇਹਨਾਂ ਨੇ ਜਿਹੜੇ ਕਾਂਗਰਸੀ ਬੰਦੇ ਸੀ, ਹੁਣ ਕਾਂਗਰਸੀ ਸਰਪੰਚ ਬਣਿਆ ਗਾ, ਉਹਦੇ ਜਿਹੜੇ ਸਪੋਰਟਰ ਹੈਗੇ ਉਹਨਾਂ ਨੇ ਕਿਹਾ ਸੀ ਵੀ ਗੁੰਡਾਗਰਦੀ, ਇਹ ਗੁੰਡਾਗਰਦੀ, ਸਾਨੂੰ ਕਹਿੰਦੇ ਸੀ ਗੁੰਡਾਗਰਦੀ। ਬਾਈ ਆਹ ਤੁਹਾਡੇ ਸਾਹਮਣੇ ਆ, ਅਸੀਂ ਕਿਹਦੇ 'ਤੇ ਗੁੰਡਾਗਰਦੀ ਕਰ ਲਈ? ਚਲੋ ਠੀਕ ਆ ਬਾਈ, ਸੋਸ਼ਲ ਮੀਡੀਆ 'ਤੇ ਅਧਿਕਾਰ ਆ ਸਾਡਾ ਬਾਈ, ਕਿਸੇ ਦਾ ਵੀ ਆਪਣਾ ਨਾ ਪਾਰਟੀ ਲੈਵਲ 'ਤੇ ਆਪਾਂ ਵਿਰੋਧ ਕਰਦੇ ਹਾਂ ਬਾਈ, ਜੇ ਕਿਸੇ ਨੂੰ ਕੋਈ ਗਾਲੀ ਜਾਂ ਮੰਨ ਕੇ ਚਲੋ ਕਿਸੇ ਨੂੰ ਚਾਹੇ ਸੋਸ਼ਲ ਮੀਡੀਆ 'ਤੇ ਯਾਰ ਮੂੰਹ ਬੋਲ ਕੇ ਤਾਂ ਕੁਛ ਮਰਜ਼ੀ ਕਹਿ ਲਓ, ਗੁੰਡਾਗਰਦੀ ਤਾਂ ਉਹ ਹੁੰਦੀ ਆ ਵੀ ਕਿਸੇ ਦੇ ਥੱਪੜੇ ਮਾਰਨੇ ਜਾਂ ਕਿਸੇ ਦੇ ਕੋਈ ਸੱਟ ਫੇਟ ਮਾਰਨੀ, ਉਹ ਗੁੰਡਾਗਰਦੀ ਹੁੰਦੀ ਆ ਬਾਈ। ਸੋਸ਼ਲ ਮੀਡੀਆ 'ਤੇ ਬਾਈ ਇਹ ਕਿਸੇ ਨੂੰ ਹੁਣ ਜੇ ਤੁਸੀਂ ਮੈਨੂੰ ਮੰਦਾ ਚੰਗਾ ਬੋਲੀ ਜਾਓ, ਉਹਦਾ ਕੋਈ ਚੱਕਰ ਹੀ ਨਹੀਂ। ਸੋਸ਼ਲ ਮੀਡੀਆ 'ਤੇ ਜੋ ਕੁਛ ਮਰਜ਼ੀ ਬੋਲੋ, ਮੇਰੇ ਕੰਮਾਂ ਬਾਰੇ ਮੇਰੇ 'ਤੇ ਐਲੀਗੇਸ਼ਨ ਲਾ ਸਕਦੇ ਆ, ਐਲੀਗੇਸ਼ਨ ਲਾ ਸਕਦੇ ਆ, ਪਰ ਬਾਈ ਅੱਜ ਇਹ ਇਹਨਾਂ ਨੇ ਸ਼ਰੇਆਮ ਗੁੰਡਾਗਰਦੀ ਬਾਈ, ਆਹ ਦੇਖ ਲਓ ਦੂਜੀ ਤੀਜੀ ਵਾਰ ਗੁੰਡਾਗਰਦੀ ਕੀਤੀ ਇਹਨਾਂ ਨੇ, ਸ਼ਰੇਆਮ ਕੀਤੀ ਆ, ਸਣੇ ਸਰਪੰਚ ਉਹਨਾਂ ਦੇ ਨਾਲ ਆ ਜੀ। ਹਾਂਜੀ
ਇਹ ਹਥਿਆਰ ਉਹਨਾਂ ਦੇ ਕੋਲੇ ਗੈਰ ਕਾਨੂੰਨੀ ਹੋਣਗੇ ਸਾਰੇ?
ਹਾਂਜੀ ਹਾਂਜੀ, ਗੈਰ ਕਾਨੂੰਨੀ ਹੈ ਜੀ। ਇੱਕ ਮੈਂਬਰ ਬਾਈ ਕੋਲ ਦੀ ਲੰਘਿਆ, ਦੇਖ ਲਓ ਇੰਨੀ ਕੁ ਹਮਦਰਦੀ ਹੈ ਇਹਨਾਂ ਦੀ। ਇਹ ਕਹਿੰਦੇ ਆ ਕਿ ਸਾਡੇ ਕੋਲ ਦੀ ਲੰਘ ਗਿਆ, ਬਿਲਕੁਲ ਕੋਲ ਦੀ ਲੰਘ ਗਿਆ, ਦੇਖ ਲੈ ਉਹਨੇ ਪੁੱਛਿਆ ਵੀ ਨਹੀਂ ਕੁਛ।
ਅੱਛਾ,
ਹਾਂ, ਸ਼ਰੇਆਮ ਬਾਈ ਗੁੰਡਾਗਰਦੀ ਆ, ਦੇਖ ਲਓ ਤੁਹਾਡੇ ਸਾਹਮਣੇ ਆ।
ਹਾਂ ਬਾਈ, ਤੁਸੀਂ ਜਿਵੇਂ ਕਹਿ ਰਹੇ ਕਿ ਤੁਹਾਨੂੰ ਫੋਨ ਆਇਆ, ਕੀ ਫੋਨ, ਕੀ ਧਮਕੀਆਂ ਆਈਆਂ ਤੁਹਾਨੂੰ?
ਮੈਨੂੰ ਬਾਈ ਇਹ ਕੱਲ੍ਹ ਦੇ ਫੋਨ ਲਾਈ ਜਾਂਦੇ ਸੀਗੇ ਵੀ ਅਸੀਂ ਮੰਨ ਲਓ ਹੁਣ ਮੈਂ ਯਾਰ ਕੀ ਦੱਸਾਂ ਹਨਾ ਵੀ ਗੰਦੀ ਸ਼ਬਦਾਵਲੀ ਵਰਤਦੇ ਰਹੇ ਆ ਵੀ ਐਂ ਕਰਾਂਗੇ, ਇਹਦੇ ਆਹ ਦੇਵਾਂਗੇ ਅਸੀਂ, ਉਹ ਦੇਵਾਂਗੇ। ਮੈਂ ਚਲ ਪੀਤੀ ਖਾਧੀ 'ਚ ਕਰੀ ਜਾਂਦੇ ਆ, ਮੈਂ ਕੋਈ ਨਹੀਂ ਪੁੱਤ ਵੀ ਜਿਹੜੀ ਗੱਲ, ਕਿਉਂਕਿ ਮੈਂ ਬਾਈ ਆਪਾਂ ਗੱਲ ਟਿਕਾਉਣੇ ਆ ਨਾ, ਲੱਗਦਾ ਯਾਰ ਸਿਆਣਾ ਬੰਦਾ ਵੀ ਐਂ ਕਰੀ ਜਾਂਦੇ ਹੈਗੇ, ਇਹ ਫੋਨ ਫਾਨ ਲਾਈ ਗਏ ਆ ਮੈਨੂੰ। ਚੱਲ ਮੈਂ ਇਹਨੂੰ ਦੱਸਿਆ, ਮੈਂ ਭਾਈ ਗਾਲਾਂ ਗੁਲਾਂ ਕੱਢਦੀ ਮਾੜਾ ਜਿਹਾ ਚੁਕੰਨਾ ਰਹੀਂ। ਅਤੇ ਇਹ ਬਾਈ ਜੀ ਜਿਹੜੀ ਗੱਲ ਕਰਦੇ ਹਾਂ ਆਪਾਂ ਵੀ ਸਾਡੇ ਖਿੱਤ ਕਿਉਂ ਪਏ ਆ, ਇਹ ਪਿੰਡ ਦੇ ਬਾਈ ਹੁੰਦੇ ਆ ਇੱਕ ਦੋ ਹਨਾ, ਬੰਦੇ ਆਪਦੇ ਨਹੀਂ ਵੀ ਅਸੀਂ ਬਾਈ ਆ ਪਿੰਡ ਦੇ, ਚਲੋ ਰਹਿਣ ਬੱਚੇ, ਅਸੀਂ ਉਹ ਚੀਜ਼ ਨੂੰ ਅਣਦੇਖਿਆ ਕਰੀ ਗਏ ਆ। ਪਹਿਲਾਂ ਵੀ ਇਹਨਾਂ ਨੇ ਸਾਡੇ ਨਾਲ ਟਾਈਮ ਟੂਮ ਪਾਉਣ ਦੀਆਂ ਗੱਲਾਂ ਕਰੀਆਂ ਵੀ ਅਸੀਂ ਟਾਈਮ ਪਾਵਾਂਗੇ ਜੇ ਉਹ, ਉਦੋਂ ਵੀ ਅਸੀਂ ਰਾਜੀ ਬੰਦਾ ਕਰਕੇ ਇਹਨਾਂ ਨਾਲ ਬੈਠ ਕੇ, ਗਿੱਲ ਦੇ ਘਰੇ ਸਾਡਾ ਰਾਜੀ ਬੰਦਾ ਹੁੰਦਾ ਹੈਗਾ। ਪਹਿਲਾਂ ਇਹਨਾਂ ਨੇ ਤਿੰਨ ਚਾਰ ਤਾਂ ਗਰੀਬ ਮੁੰਡੇ ਮੰਨ ਲਓ ਹਰ ਮੰਨ ਲਓ 2 ਮਹੀਨਿਆਂ ਬਾਅਦ ਬਈ ਇਹਨਾਂ ਦਾ ਕੋਈ ਨਾ ਕੋਈ ਝਗੜਾ ਹੁੰਦਾ ਪਿੰਡ 'ਚ।
ਜਦੋਂ ਅਸੀਂ ਪਹਿਰੇ ਲਾਉਂਦੇ ਸੀਗੇ ਉਦੋਂ ਇਹਨਾਂ ਨੇ ਅਸੀਂ ਕਿਹਾ ਵੀ ਨੰਬਰ ਪਲੇਟਾਂ ਜਿਹੜੇ ਮੋਟਰਸਾਈਕਲਾਂ 'ਤੇ ਲੱਗੀਆਂ ਭਾਈ ਵੀ ਉਹ ਮੋਟਰਸਾਈਕਲਾਂ ਦੀ ਜਾਂਚ ਕਰਾਵਾਂਗੇ। ਤੁਹਾਨੂੰ ਪਤਾ ਹੀ ਆ, ਆਪਾਂ ਨੰਬਰ ਪਲੇਟਾਂ ਦੇ ਸਾਰਿਆਂ ਨੇ ਹੀ ਕਰਿਆ ਸੀਗਾ ਵੀ ਨੰਬਰ ਪਲੇਟ ਲਾ ਕੇ ਕੋਈ ਨਹੀਂ ਤੁਰੂਗਾ। ਇਹਨਾਂ ਨੇ ਬਈ ਆਪਦੇ ਮੋਟਰਸਾਈਕਲਾਂ ਤੋਂ ਨੰਬਰ ਪਲੇਟਾਂ ਲਾਤੀਆਂ ਸੀ ਉਦੋਂ ਵੀ ਸਾਨੂੰ ਰੋਕੋ ਜਿਹੜਾ ਰੋਕਦਾ, ਬਿਲਕੁਲ ਜਾਣ ਬੁੱਝ ਕੇ।
ਠੀਕ ਹੈ, ਜਾਣ ਬੁੱਝ ਕੇ।
ਅਸੀਂ ਕਿਹਾ ਵੀ ਕੋਈ ਚਲੋ ਵੀ ਯਾਰ ਪਿੰਡ ਦੇ ਨੌਜਵਾਨ ਮੁੰਡੇ ਆ ਵੀ ਆਪਾਂ ਇਹਨਾਂ ਨੂੰ ਕਾਹਨੂੰ ਹੈ ਨਾ। ਫਿਰ ਸਾਨੂੰ ਇਹ ਵੀ ਪਤਾ ਸੀਗਾ ਵੀ ਚੱਲ ਇਹ ਨਸ਼ਾ ਇੰਨਾ ਨਹੀਂ ਕਰਦੇ, ਚਲੋ ਖਾਂਦੇ ਪੀਂਦੇ ਆ, ਵੇਚਣ ਵਾਲੇ ਤਾਂ ਹੈ ਹੀ ਨਹੀਂ ਹੈ ਨਾ। ਚਲੋ ਅਸੀਂ ਲੰਘਾ ਦਿੰਦੇ ਸੀਗੇ। ਸਾਡਾ ਇੱਕ ਪਹਿਰੇਦਾਰ ਆ ਮੁੰਡਾ ਸੀਗਾ, ਪਹਿਰਾ ਲਾਉਂਦਾ ਸੀਗਾ ਰੰਧਾਵਿਆਂ ਦਾ ਨਿਰਮਲ, ਉਹਦੇ ਵੀ ਇਹਨਾਂ ਨੇ ਜਾ ਕੇ ਸਿਰ 'ਚ ਡਾਂਗਾਂ ਡੂੰਗਾ ਮਾਰੀਆਂ ਸੀਗੀਆਂ ਪਹਿਰੇ ਦੌਰਾਨ।
ਠੀਕ ਹੈ,
ਉਹ ਵੀ ਸਾਡਾ ਪਰਚਾ ਥਾਣੇ 'ਚ ਹੋਇਆ ਸੀਗਾ। ਮੁੜ ਕੇ ਉਹਦਾ ਵੀ ਚਲੋ ਰਾਜੀ ਬੰਦਾ ਕਰਾਤਾ ਜੀ ਵੀ ਚਲੋ ਵੀ ਆਪਾਂ ਜ਼ਿਆਦਾ ਇਹ ਚੀਜ਼ ਨੂੰ ਬੜਾਵਾ ਨਹੀਂ ਦੇਣਾ। ਉਸ ਤੋਂ ਬਾਅਦ ਆਹ ਸਾਡੇ ਦਰਸ਼ਨ ਸਿੰਘ ਮੈਂਬਰ ਖੜ੍ਹੇ ਆ, 2 ਮਹੀਨੇ ਪਹਿਲਾਂ ਵੋਟਾਂ ਤੋਂ ਦੌਰਾਨ ਸੱਚ ਇਹ ਵੋਟਾਂ ਦੇ ਬਰਾਬਰ ਉੱਠੇ ਵੇ ਸੀਗੇ, ਇਹਦੇ ਜਾ ਕੇ ਤਖਤੇ ਤੁਖਤੇ ਭੰਨੇ, ਇਹਦੇ ਡੈਡੀ ਦੇ ਮੰਨ ਲਓ ਮਾਰੀਆਂ ਕਰੀਆਂ ਸੱਟਾਂ, ਯਾਨੀ ਕਿ ਯਾਰ ਕੁਛ ਨਾ ਕੁਛ ਇਹ ਗਤੀਵਿਧੀਆਂ ਗਲਤ ਕਰਦੇ ਹੀ ਰਹਿੰਦੇ ਆ।
ਠੀਕ ਹੈ।
ਉਹਦੇ ਵੀ ਵਿੱਚ ਪੈ ਕੇ ਸਾਰਿਆਂ ਨੇ ਰਾਜੀ ਬੰਦਾ ਕਰਾਤਾ ਵੀ ਚਲੋ ਯਾਰ ਮੁੰਡਿਆਂ ਨੇ ਬਾਹਰ ਜਾਣਾ, ਇੱਕ ਨੇ ਦਿਲਾ ਮੁੰਡਾ ਹੁਣ ਉੱਥੋਂ ਬੈਠਾ ਬਾਹਰੋਂ ਧਮਕੀਆਂ ਵਗੈਰਾ ਦਿੰਦਾ, ਜਿਹੜਾ ਜ਼ਿਆਦਾ ਇਹਦੇ ਚੀਜ਼ 'ਚ ਮੰਨ ਲਓ ਚੱਕ ਚਕਾ ਉਹ ਕਰਦਾ ਗਾ, ਉਹ ਬੈਠਾ ਧਮਕੀਆਂ ਦੇਈ ਜਾਂਦਾ ਸੀਗਾ। ਕੱਲ੍ਹ ਤੇ ਉਹਦੇ ਵੀ ਫੋਨ ਆਈ ਦੀ ਰਿਕਾਰਡਿੰਗਾਂ ਵੀ ਆ ਸਾਡੇ ਕੋਲੇ ਵੀ ਕੋਈ ਨਹੀਂ ਅਸੀਂ ਛੇਤੀ ਮਿਲਦੇ ਹਾਂ, ਐਂ ਕਰਦੇ ਹਾਂ। ਤਾਂ ਇਸ ਕਰਕੇ ਵੀ ਇਹਨਾਂ ਦੀਆਂ ਗਤੀਵਿਧੀਆਂ ਕੋਈ ਨਾ ਕੋਈ ਰਹਿੰਦੀਆਂ ਹੀ ਆ ਹਰ ਰੋਜ਼ ਵਾਂਗੂ।
ਇਹ ਤੁਹਾਡੀ ਕੋਈ ਜਿਵੇਂ ਗੱਲ ਕੀਤੀ ਕਿ ਦੁਸ਼ਮਣੀ ਸੀਗੀ ਇਹਨਾਂ ਦੇ ਆਪਸ ਵਿੱਚ, ਪਿੰਡ ਵਿੱਚ ਹੁੰਦੇ ਆਪਾਂ ਕੋਈ ਪਹਿਲਾਂ ਲੜਾਈ ਕਦੇ ਹੋਈ?
ਨਹੀਂ ਦੁਸ਼ਮਣੀ ਬਈ, ਦੁਸ਼ਮਣੀਆਂ ਤਾਂ ਕਾਹਦੀਆਂ ਇਹਨਾਂ ਨਾਲ ਹੈ ਨਾ, ਆਪਣੀਆਂ ਤਾਂ ਕਿਹੜਾ ਕੋਈ ਇਹਨਾਂ ਦਾ ਵੱਟ ਦਾ ਰੌਲਾ ਗਾ। ਇਹੀ ਹੈ ਵੀ ਅਸੀਂ ਨਸ਼ਾ ਰੋਕਦੇ ਹਾਂ, ਉਹ ਕਹਿੰਦੇ ਵੀ ਸਾਡੀ ਤਲਾਸ਼ੀ ਲੈ ਕੇ ਦਿਖਾਓ, ਤੁਸੀਂ ਗਰੀਬਾਂ 'ਤੇ ਹਵਾ ਕਰੀ ਜਾਂਦੇ ਆ, ਜੇ ਹੈ ਵੋ ਹੈ, ਚਿੱਟਾ ਪੀਣਿਆਂ ਨੂੰ ਮੰਨ ਲਓ ਤੁਸੀਂ ਘੂਰੀ ਜਾਂਦੇ ਆ, ਚਿੱਟੇ ਵੇਚਣ ਵਾਲਿਆਂ ਨੂੰ, ਸਾਡੀ ਲੈ ਕੇ ਦਿਖਾਓ ਤਲਾਸ਼ੀ, ਸਾਨੂੰ ਰੋਕ ਕੇ ਦਿਖਾਓ।
ਅੱਛਾ, ਅੱਛਾ।
ਬਸ ਉਹ ਆਹੀ ਹੈਗਾ ਕਿੜ। ਤੇ ਇੱਕ ਰਹਿੰਦਾ ਖੁੰਦਾ ਇਹ ਹੈ ਵੀ ਜਿਹੜਾ ਬੰਦਾ ਵੀ ਬਲਕਾਰ ਸਿੱਧੂ ਦੇ ਨੇੜੇ ਹੋਣ ਪੈਂਦਾ, ਕਿਉਂਕਿ ਇਹ ਬਲਕਾਰ ਦੇ ਨਾਲ ਪਹਿਲਾਂ ਚੱਲਦੇ ਸੀਗੇ, ਬਾਅਦ 'ਚ ਇਹਨਾਂ ਨੇ ਸਰੋਪੇ ਹੋਰ ਪਾਰਟੀਆਂ ਤੋਂ ਲੈ ਲਏ।
ਬਾਕੀ ਉਹਨਾਂ ਦੇ ਲੱਛਣ
ਅਤੇ ਜਦੋਂ ਲੱਛਣ ਨਹੀਂ ਬਈ MLA ਵੀ ਕੀ ਕਰੇ, ਮਾੜੇ ਬੰਦੇ ਨੂੰ ਕੋਈ ਵੀ ਨਹੀਂ ਝੱਲਦਾ ਹੈ ਨਾ। ਇਹਨਾਂ ਨੂੰ ਇਹ ਹੈ ਵੀ ਹਾਂ ਇਹ ਬੰਦੇ ਵੀ ਉਹ ਕਿਸੇ ਦੇ ਨੇੜੇ ਨਾ ਲੱਗਣ, ਕੋਲੇ ਨਾ ਜਾਣ, ਅਸਗੋ ਹੀ ਜਾਈਏ ਅਸਗੋ ਹੀ ਆਈਏ। ਜਿਵੇਂ ਹੁਣ ਮੰਨ ਲਓ ਚਲੋ ਮੇਰੀ ਮੇਰੇ ਭਾਈ ਨਾਲ ਨਹੀਂ ਬਣਦੀ, ਉਹਨੀ ਸਾਰਿਆਂ ਨੂੰ ਪਤਾ ਚਲੋ ਹੈ ਨਾ, ਉਹਦੇ 'ਤੇ ਵੀ ਇਹਨਾਂ ਨੇ ਮੰਨ ਲਓ ਹਮਲਾ ਕਰਿਆ ਜਾ ਕੇ ਦੁਕਾਨ 'ਤੇ, ਇਹ ਦੋਏ ਬੰਦਿਆਂ ਨੇ ਉਹਦੀ ਵੀ ਕੁੱਟਮਾਰ ਕਰੀ ਉਦੋਂ। ਅਤੇ ਮੰਨ ਲਓ ਯਾਰ ਜਿਹੜਾ ਬੰਦਾ ਵੀ ਕੋਈ ਵੀ ਪਾਰਟੀ 'ਚ ਨਵਾਂ ਆਉਂਦਾ ਜਾਂ ਪੁਰਾਣਾ ਵਰਕਰ ਆ, ਉਹਨੂੰ ਇਹ ਹੱਬ ਦੱਬ ਕਰਕੇ ਪਿੱਛੇ ਕਰਦੇ ਆ ਵੀ ਅਸੀਂ ਮੂਹਰੇ ਰਹੀਏ, ਸਾਨੂੰ ਸੱਦੇ ਅਗਲਾ। ਅਤੇ ਹੁਣ MLA ਮੰਨ ਲਓ ਵਿਚਾਰਾ ਉੱਥੇ ਕੀ ਕਰ ਸਕਦਾ, ਮਾੜੇ ਅਨਸਰਾਂ ਥੋੜ੍ਹਾ ਉਹਨੇ ਇਹਨਾਂ ਨੂੰ ਲੜਕ ਰਿਹਾ ਹੋਇਆ ਉੱਥੋਂ, ਦਵੱਲੇ ਹੋਏ ਆ ਇਹ।
ਹੁਣ ਬਈ
ਇਹ ਗੱਲਾਂ ਬਾਤਾਂ ਭਰਾਵੋ ਮੰਨ ਲਓ
ਤਾਂ ਮਤਲਬ ਉਹਨਾਂ ਨੂੰ ਇੰਨੀ ਕੁ ਪਰਵਾਹ ਵੀ ਨਹੀਂ ਕਿ ਅਸੀਂ ਹਮਲਾ ਕਰਦੇ ਹਾਂ ਕਿਸੇ ਦੀ ਜਾਨ ਲੈਣ ਜਾ ਰਹੇ ਹਾਂ।
ਮੈਂ ਨਾ ਬਿਲਕੁਲ ਬਾਈ ਜੀ ਦੇਖੋ ਕਿਸਮਤ ਨੇ ਬਚਾ ਲਿਆ ਸਾਡਾ ਭਰਾ ਹੈ ਨਾ। ਜਿਹੜੇ ਆਪਾਂ ਮੰਨ ਲਓ ਸਮਾਜ ਸੇਵੀ ਕੰਮ ਕਰਦੇ ਹਾਂ, ਧੀਆਂ ਦੇ ਅਸੀਂ ਮੰਨ ਲਓ ਰਹਿਣ ਬਸੇਰੇ ਦੁਬਾਰੇ ਕਰਦੇ ਹੈਗੇ, ਉਹ ਸੀਸਾਂ ਨੇ ਬਚਾ ਲਿਆ ਇਹਨੂੰ। ਜਿਹੜੀਆਂ ਅਸੀਂ ਕੰਨਿਆ ਸਾਡੇ ਪਿੰਡ ਦੀਆਂ ਮੰਨ ਲਓ ਤੋਰੀਆਂ ਕਰੀਆਂ ਜਾਂ ਮੰਨ ਲਓ ਜਿਹੜੇ ਸਮਾਜ ਸੇਵੀ ਜਵਾਕ ਬਚਾਏ ਆ ਇਹਨੇ ਨਸ਼ੇ 'ਚ, ਉਹਨਾਂ ਸਾਡੀਆਂ ਭੈਣਾਂ ਦੀਆਂ ਦੁਆਵਾਂ ਇਹਦੇ ਨਾਲ ਕੰਮ ਕਰ ਗਈਆਂ ਅੱਜ। ਅਤੇ ਨਹੀਂ ਮੰਨ ਲਓ ਰਿਵਾਲਵਰ ਸਿੱਧਾ ਤਾਣ ਲਿਆ ਸੀ, ਉਹ ਤਾਂ ਚੱਲਿਆ ਨਹੀਂ ਗਾ, ਵੱਖਰੀ ਗੱਲ ਹੈ।
ਤੇ ਨਹੀਂ ਜਾਨਲੇਵਾ ਹਮਲਾ ਬਾਈ, ਸਿੱਧਮ ਸਿੱਧਾ ਹਨਾ, ਸ਼ਾਰਪ ਸਾਰੀਆਂ ਸੱਟਾਂ ਇਹਦੇ, ਵੱਢ ਟੁੱਕ ਕਰਕੇ ਗਏ ਆ, ਗੱਡੀ ਭੰਨ ਕੇ ਗਏ ਆ ਤੇ ਬਚਤ ਰਹਿ ਗਈ ਬਾਈ, ਉਹ ਵਾਹਿਗੁਰੂ ਨੇ ਹੱਥ ਦੇ ਕੇ ਰੱਖ ਲਿਆ।
ਹੁਣ ਬਾਈ ਕੀ ਕਾਰਵਾਈ ਹੋ ਰਹੀ ਹੈ ਅੱਗੇ? ਕੋਈ ਫੜੇ ਗਏ ਆ ਬੰਦੇ ਉਹਨਾਂ ਵਿੱਚੋਂ?
ਬਾਈ ਕਾਰਵਾਈ ਦੇਖੋ, ਅਸੀਂ ਤਾਂ ਮੁਲਾਜ਼ਮਾਂ ਨੂੰ ਫੋਨ ਲਾਉਣਾ ਸੀਗਾ, ਉਹ ਗੱਡੀਆਂ ਚੱਕ ਕੇ ਲੈ ਗਏ ਹਨਾ ਦੋਏ। ਇਹਦੇ ਵਾਲੀ ਵੀ ਮੰਨ ਲਓ ਉਹਨਾਂ ਸਪੁਰਦ ਕਰਤੀ ਜਿਹੜੀ, ਤੇ ਉਹ ਆਏ ਸੀਗੇ ਉਹ ਵੀ ਕਰਤੀ। ਉਹਦੇ ਵਿੱਚੋਂ ਰੋਲ ਨੰਬਰ ਨਿਕਲਿਆ ਹੈਗਾ ਦਿਲ ਦਾ ਮੁੰਡੇ ਦਾ, ਹੁਣ 2 ਮਹੀਨੇ ਪਹਿਲਾਂ ਬਾਹਰ ਚਲਿਆ ਗਿਆ ਉਹ। ਕਿਹੜੇ ਕਾਲਜ ਦਾ ਸੀਗਾ ਪੇਪਰ ਦੇ ਕੇ ਆਇਆ ਉਹ, ਪਤਾ ਨਹੀਂ ਕਿਹੜੇ ਦਾ ਸੀਗਾ ਉਹ ਨਾਲ ਮੁਲਾਜ਼ਮਾਂ ਨੇ ਉਹ ਵੀ ਕੀਤਾ ਹੈਗਾ। ਤੇ ਜਿਹਦੇ ਵਿੱਚ ਬੰਦੇ ਸੀਗੇ ਨੇ ਪਛਾਣੇ ਆ ਜਿਹੜੇ, ਮੈਂ ਬਾਈ ਨੇਮ ਦੱਸਣਾ ਚਾਹੁੰਦਾ ਗਾ। ਉਹਦੇ 'ਚ ਇੱਕ ਹੈਗਾ ਜੱਸੂ, ਇੱਕ ਤੇਜ ਹੈ, ਇੱਕ ਹਰਪ੍ਰੀਤ ਚਿੱਟੀ ਆ ਸੰਧੂਆਂ ਤੋਂ, ਤੇ ਇੱਕ ਨਿਸ਼ਾਨ ਮੁੰਡਾ, ਤੇ ਇੱਕ ਅਰਬਨ ਸੰਧੂਆਂ ਤੋਂ ਆ ਕੋਈ,
ਇੱਕ ਅਰਬਨ ਸੰਧੂਆਂ ਦਾ, ਇੱਕ ਭਾਈ ਰੂਪੇ
ਇੱਕ ਭਾਈ ਰੁਪਏ ਤੋਂ ਆਗਾ ਪਿੰਦਾ।
ਪਿੰਡਾ ਨਹੀਂ ਉਹਦਾ ਕੰਨਾ
ਬਸ ਯਾਨੀ ਕਿ ਵੀ ਇੰਨੇ ਕੁ ਬੰਦੇ ਤੋਂ ਸਿਆਣੇ ਗਏ ਆ।
ਅੱਛਾ, ਮਤਲਬ ਇੱਕ ਨਹੀਂ, ਉਹ ਕਈ ਪਿੰਡਾਂ ਦੇ ਬੰਦੇ ਸੀਗੇ ਨਾਲ ਉਹਨਾਂ ਦੇ।
ਹਾਂ ਹਾਂ ਬਾਈ, ਉਹ ਗੈਂਗ ਆ ਪੂਰਾ ਬਾਈ। ਇਸੇ ਕਰਕੇ ਮੰਨ ਲਓ ਪਹਿਲਾਂ ਵੀ ਇਹ ਕਾਫੀ ਘਰਾਂ 'ਚ ਵੜੇ ਆ, ਕੁੱਟਮਾਰ ਕਰਦੇ ਆ, ਐਂ ਕਰਦੇ ਆ ਇਹ ਜਾ ਕੇ ਪੂਰੇ ਆਪਦੇ ਆਪ ਨੂੰ ਗੈਂਗਸਟਰ ਕਹਾਉਂਦੇ ਆ ਇਹ ਵੀ ਅਸੀਂ ਬਾਈ ਆ ਪਿੰਡ ਦੇ। ਬਸ ਤੇ ਬਸ ਐਂ ਆ ਵੀ ਚਲੋ ਅੱਗੇ ਵਿਚਾਰੇ ਮਾੜੇ ਬੰਦੇ ਸਮਝੌਤਾ ਕਰ ਜਾਂਦੇ ਆ ਹਨਾ। ਹੁਣ ਮੰਨ ਲਓ ਬਾਈ ਅਸੀਂ ਵੀ ਕੋਈ ਐਡੇ ਤਕੜੇ ਨਹੀਂ ਹੈ, ਜੇ ਸਾਨੂੰ ਵੀ ਇੱਕ ਦੋ ਵਾਰਾਂ ਹੋਰ ਸਾਡੇ ਤੇ ਪੈਣਗੇ ਤਾਂ ਮੰਨ ਲਓ ਡਰਾ ਧਮਕਾ ਕੇ ਸਾਤੋਂ ਵੀ ਸਮਝੌਤਾ ਹੀ ਕਰਾਉਣਗੇ ਇਹ, ਠੀਕ ਹੈ ਨਾ। ਕਿਉਂਕਿ ਬਾਈ ਇਹ ਕੰਮ ਹੀ ਇਹਨਾਂ ਦੇ ਇਹ ਹੈਗੇ, ਬਦਮਾਸ਼ ਬੰਦੇ ਹੈਗੇ। ਅਸੀਂ ਮੰਨ ਲਓ ਆਪਾਂ ਕਬੀਲਦਾਰ ਬੰਦੇ ਆਪਾਂ ਕਹਿੰਦੇ ਚਲੋ ਯਾਰ ਜਦੋਂ ਮੰਨ ਲਓ ਵੀ ਚਾਰ ਬੰਦੇ ਵਿੱਚ ਪੈ ਜਾਂਦੇ ਸਮਝੌਤਾ ਕਰ ਜਾਂਦੇ ਆ, ਇਹ ਗੱਲਾਂ ਬਾਤਾਂ ਭਰਾਵਾ ਹਨਾ।
ਤਾਂ ਜਿਹੜੀ ਤੁਸੀਂ ਮੰਨ ਲਓ ਪਹਿਰੇ ਲਾਉਂਦੇ ਸੀਗੇ, ਉਹ ਲਾਉਂਦੇ ਹੋ ਕਿ ਹੁਣ ਬਈ ਹਟ ਗਏ ਸੀਗੇ?
ਬਾਈ ਅਸੀਂ ਮੰਨ ਲਓ ਰਹਿ ਰਹਿ ਕੇ ਹੁਣ ਸਾਡੇ ਪਿੰਡ ਕੋਈ ਨਸ਼ੇ ਪੱਤੇ ਵਾਲਾ ਇੰਨਾ ਕੰਮ ਹੈ ਨਹੀਂ ਗਾ, ਜੇ ਕੋਈ ਜਵਾਕ ਹੈਗਾ ਅਸੀਂ ਉਹਨੂੰ ਸਮਝਾ ਲੈਂਦੇ ਹਾਂ ਬੈਠ ਕੇ। ਤੇ ਬਾਕੀ ਜਿਹੜੀਆਂ ਘਟਨਾ ਹੋ ਗਈਆਂ ਸੀਗੀਆਂ ਇੱਕ ਦੋ, ਬਾਕੀ ਹੁਣ ਛੰਨਾ ਵਾਲਾ ਦੇਖ ਕੇ ਕਿਹੜਾ ਬੰਦਾ ਬਾਈ ਮੂਹਰੇ ਲੱਗੂ, ਅੱਜ ਇਹ ਹੋ ਗਈ, ਅਸੀਂ ਕਿਹੜਾ ਹੁਣ ਫਿਰ ਤੁਰਾਂਗੇ।
ਉਹ ਸਰਪੰਚ ਦੀ ਮੌਤ ਹੁੰਦੀ ਆ। ਹਾਂ,
ਬਿਲਕੁਲ। ਹੁਣ ਤੁਸੀਂ ਦੇਖ ਲਓ ਜੇ ਉਹ ਚੀਜ਼ ਦਾ ਬੜਾਵਾ ਮਿਲਿਆ ਹੈਗਾ ਉੱਥੇ, ਜੇ ਮੰਨ ਲਓ ਲੋਕ ਇਕੱਠੇ ਹੋ ਜਾਂਦੇ, ਪਬਲਿਕ ਇਕੱਠੀ ਹੁੰਦੀ, ਉਹ ਭਰਾ ਨੂੰ ਇਨਸਾਫ ਮਿਲਦਾ ਤਾਂ ਅੱਜ ਆਹ ਹਮਲਾ ਇਹ 'ਤੇ ਵੀ ਨਾ ਹੁੰਦਾ। ਉਹ ਤਾਂ ਇੱਕ ਪਹਿਲ ਮੰਨ ਲਓ ਵੀ ਇੱਕ ਰੀਤ ਤੁਰਨ ਵਾਲਾ ਕੰਮ ਹੋ ਗਿਆ ਵੀ ਅੱਜ ਇਹਦੇ 'ਤੇ ਦਾਲੇ ਹੋ ਗਏ। ਉਹ ਵੀ ਨੌਜਵਾਨ ਮੁੰਡਾ ਸੀਗਾ, ਸਮਾਜ ਸੇਵੀ ਕੰਮ ਕਰਦਾ ਸੀਗਾ, ਉਹ 'ਤੇ ਵੀ ਉਹੀ ਇੱਕ ਚੀਜ਼ ਹੋਈ, ਅੱਜ ਇਹ 'ਤੇ ਵੀ ਹੋਈ ਹੋਈ ਹੈ। ਜਵਾਕਾਂ ਜੱਲਿਆਂ ਵਾਲੇ ਆ ਬਈ, ਉਹ ਛੜੇ ਛਾਂਟ ਆ ਸਾਰੇ ਇਸੇ ਕੰਮਾਂ ਵਾਲੇ ਆ। ਪਹਿਲਾਂ ਵੀ ਕਾਫੀ ਪਰਚੇ ਆ ਉਹਨਾਂ 'ਤੇ ਲੁੱਟਾਂ ਖੋਹਾਂ ਦੇ ਆ, ਜਿਵੇਂ ਹਰਪ੍ਰੀਤ ਚਿੱਟੀ ਹੈ, ਲੁੱਟਾਂ ਖੋਹਾਂ ਦਾ ਪਰਸੋਂ ਚੌਥੇ ਦੇ ਘਰੇ ਪੁਲਿਸ ਪੈ ਕੇ ਹਟੀ ਹੈ। ਚੋਰ ਬੰਦੇ ਆ ਉਹ, 2 ਨੰਬਰ ਦੇ ਚੱਪਲ ਚੋਰ ਹੈਗੇ, ਇਹੋ ਜਿਹੇ ਕੰਮ ਆ ਉਹਨਾਂ ਦੇ। ਮੈਂ ਤੁਹਾਨੂੰ ਸੁਣਾਉਣਾ ਗਾ ਵੀ ਜਿਹੜਾ ਜ਼ਿਆਦੇ ਜਿੱਥੋਂ ਕੰਮ ਵਧਿਆ ਸਾਡਾ, ਕਿਉਂਕਿ ਜਿਹੜਾ ਜਿਵੇਂ ਰਘੂ ਪਹਿਲਾਂ ਵੀ ਦੱਸ ਕੇ ਹਟਿਆ ਹੈਗਾ ਵੀ ਨਗਰ ਦੇ ਵਿੱਚ ਨਾ ਪਾਣੀ ਖੜ੍ਹ ਗਿਆ ਸੀਗਾ ਗਲੀ ਦੇ, ਸਕੂਲ ਨੂੰ ਜਿਹੜਾ ਰਾਹ ਜਾਂਦਾ ਸਾਨੂੰ ਸਲਾਦਪੁਰੇ ਦੇ ਨਾਲ ਅਤੇ ਜੰਗੀਆਂ ਦੇ ਨਾਲ ਜੋੜਦਾ ਹੈਗਾ, ਉਹ 'ਤੇ ਸਾਡਾ ਸੀਵਰੇਜ ਹੈ, ਉੱਥੇ ਪਾਣੀ ਖੜ੍ਹ ਗਿਆ ਸੀਗਾ।
ਠੀਕ ਹੈ।
ਅਤੇ ਅਸੀਂ ਸੀਗੇ ਮੰਨ ਲਓ ਇਹ ਵੀ ਦੁਕਾਨ 'ਤੇ ਹੁੰਦਾ, ਪਿੰਡ ਪਿੱਛੇ ਗੱਲਾਂ ਚੱਲ ਪਈਆਂ, ਜਦੋਂ ਕੋਈ ਜਾਂਦਾ ਸੀਗਾ ਪੰਚਾਇਤ ਕੋਲੇ, ਮੌਜੂਦਾ ਕੋਲੇ ਜਾਣਦਾ ਹੀ ਅਗਲਾ ਨਗਰ ਦਾ ਕੁੱਲ ਬੰਦਾ ਪੰਚਾਇਤ ਕੋਲੇ ਜਾਊਗਾ ਹੈ ਨਾ, ਅਸੀਂ ਤਾਂ ਸਮਾਜ ਸੇਵੀ ਹੈ, ਸਾਡੇ ਕੋਲ ਤਾਂ ਅਗਲਾ ਬਾਅਦ 'ਚ ਆਊ। ਪਹਿਲਾਂ ਪੰਚਾਇਤ ਕੋਲੇ ਸਾਡੇ ਪਿੰਡ ਦੇ 2-4 ਮੋਹਤਬਾਰ ਬੰਦੇ ਜਿਹੜੇ ਮੰਨ ਲਓ ਸਮਾਜ ਸੇਵੀ ਤੌਰ 'ਤੇ ਉਹ ਗਏ ਉਹਨਾਂ ਕੋਲੇ, ਜਾ ਕੇ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਣੀ ਆ ਜਿਹੜਾ ਇਹ ਨਿਕਾਸ ਹੈਗਾ ਵੀ ਅੱਗੇ ਵੀ ਚਲੋ ਖੜ੍ਹ ਜਾਂਦਾ, 5-7 ਸਾਲਾਂ ਦਾ ਖੜ੍ਹਦਾ ਹੀ ਖੜ੍ਹਦਾ, ਉਹ ਪਹਿਲਾਂ ਵੀ ਖੜ੍ਹਦਾ, ਅੱਗੇ ਵੀ ਕੱਢਦੇ ਆ, ਦੋ ਚਾਰਾਂ ਅਸੀਂ ਕੱਢਿਆ, ਦੋ ਚਾਰਾਂ ਦੂਜੇ ਸਮਾਜ ਸੇਵੀ ਮੁੰਡੇ ਆ ਸਾਡੇ ਹਰਿੰਦਰ ਵਰਗੇ, ਉਹ ਵੀ ਕੱਢਿਆ, ਤਾਰੀ ਵਰਗਿਆਂ ਨੇ ਕੱਢਿਆ ਹੈਗਾ ਪਾਣੀ ਉੱਥੋਂ, ਜਥੇਬੰਦੀਆਂ ਨੇ ਵੀ ਕਢਾਇਆ ਹੈਗਾ, ਜਿਹੜੇ ਮਤਲਬ ਕਿਸਾਨ ਜਥੇਬੰਦੀਆਂ। ਇਹਨਾਂ ਕੋਲ ਜਦੋਂ ਗਏ ਉਹ, ਉਹਨਾਂ ਨੇ ਕਿਹਾ ਵੀ ਬਾਈ ਆਹ ਪਾਣੀ ਦਾ ਨਿਕਾਸ ਕਢਾ ਦਿਓ। ਕਹਿੰਦੇ ਯਾਰ ਸਾਡੇ ਕੋਲ ਤਾਂ ਹਜੇ ਕੋਈ ਗ੍ਰਾਂਟ ਨਹੀਂ ਆਈ, ਸਮਾਜ ਸੇਵੀਆਂ ਨੂੰ ਕਹਿ ਦਿਓ, ਅੱਗੇ ਵੀ ਤਾਂ ਕੰਮ ਉਹੀ ਕਰਦੇ ਆ, ਸਾਡੇ ਵਾਲੇ ਕੰਮ ਉਹ ਕਰੀ ਜਾਂਦੇ ਆ, ਅਤੇ ਤੁਸੀਂ ਸਮਾਜ ਸੇਵੀਆਂ ਤੋਂ ਕਹਿ ਕੇ ਕਢਵਾ ਲਓ। ਉਹ ਜਦੋਂ ਸਾਨੂੰ ਪਤਾ ਲੱਗਿਆ, ਸਾਨੂੰ ਫੋਨ ਫਾਨ ਆਏ ਵੀ ਭਾਈ ਪੰਚਾਇਤ ਨੇ ਤਾਂ ਸਰਪੰਚ ਨੇ ਤਾਂ ਆਹ ਜਵਾਬ ਦਿੱਤਾ ਵੀ ਭਾਈ ਸਮਾਜ ਸੇਵੀ ਕੱਢ ਦੇਣ, ਵੀ ਸਾਡੇ ਕੋਲ ਤਾਂ ਹਜੇ ਪੈਸਾ ਆਇਆ ਨਹੀਂ, ਕੋਈ ਗ੍ਰਾਂਟ ਨਹੀਂ ਆਈ, ਸਮਾਜ ਸੇਵੀਆਂ ਤੋਂ ਕਢਾ ਲਓ। ਊਂ ਵੀ ਤਾਂ ਕੇਸ ਉਹਨਾਂ ਕੋਲ ਹੀ ਜਾਂਦੇ ਆ ਜਿਹੜੇ ਜਾਂਦੇ ਆ, ਵੀ ਉਹੀ ਨਿਬੇੜਦੇ ਆ, ਤਾਂ ਉਹਨਾਂ ਤੋਂ ਕਢਵਾ ਲਓ ਤੁਸੀਂ ਜੇ ਕੱਢਦੇ ਆ। ਚਲੋ ਇਹਦੇ ਕੋਲ ਰਘੂ ਕੋਲੇ ਮੁੰਡਿਆਂ ਨੇ ਬੱਗੀ ਵਰਗਿਆਂ ਨੇ ਫੋਨ ਲਾ ਲਏ ਵੀ ਭਾਈ ਉਹ ਤਾਂ ਆਹ ਗੱਲ ਆਂਦੇ ਆ ਵੀ ਅਸੀਂ ਲੱਗਦੇ ਹਾਂ ਅਤੇ ਤੁਸੀਂ ਆ ਜਾਓ। ਅਸੀਂ ਚਲੋ ਦੋ ਚਾਰ ਮੁੰਡੇ ਹੋਰ ਨਾਲ ਲਾ ਕੇ ਅਤੇ ਉਹ ਨਾਲਾ ਕੱਢ ਕੇ ਉਹਦਾ ਨਿਕਾਸ ਕਰਤਾ। ਉਸ ਤੋਂ ਬਾਅਦ ਅਸੀਂ ਲਾਈਵ ਹੋ ਗਏ ਹੱਥ ਨੇ ਵੀ ਭਾਈ ਜਿਹੜੇ ਸਾਨੂੰ ਕਹਿੰਦੇ ਸੀਗੇ ਵੀ ਸਮਾਜ ਸੇਵੀ ਕੱਢ ਦੇਣ, ਅਤੇ ਵੀ ਅਸੀਂ ਤਾਂ ਇਹ ਕੱਢਤਾ। ਅਤੇ ਉਹਦੇ ਵਿੱਚ ਚਲੋ ਸਾਥੇ ਸਾਡੇ ਕੰਨੀਓਂ ਥੋੜ੍ਹੀ ਜਿਹੀ ਕਹਿ ਲਓ ਵੀ ਜਦੋਂ ਗੁੱਸਾ ਹੁੰਦਾ ਹੈ ਨਾ, ਸ਼ਬਦਾਵਲੀ ਬੋਲੀ ਗਈ ਵੀ ਇਹ ਵੀ ਫਿਰ ਕਾਮ ਵਾਲੀ ਪੰਚਾਇਤ ਆ ਜਿਹੜੀ, ਕਿਉਂਕਿ ਦੋ ਬਾਈ ਉੱਤੇ ਸੀਗੇ ਬੰਦੇ ਜਿਹੜੇ ਚੌਧਰ ਕਰਦੇ ਹੈਗੇ ਸਰਪੰਚ 'ਤੇ, ਜਿਵੇਂ ਉਹ ਕਹਿੰਦਾ ਵਿਚਾਰਾ ਉਵੇਂ ਕਰਦੇ ਆ। ਉਹ ਬੰਦੇ ਨੇ ਅਸੀਂ ਉਹ ਬੋਲਿਆ ਕਰਕੇ ਚਲੋ ਤੜਕੇ ਨੂੰ ਅਸੀਂ ਉਹਦੀ ਚਾਰ ਮੈਂਬਰ ਆ ਖੜ੍ਹੇ ਹੈਗੇ, ਕਿੱਧਰ ਗਏ ਦਰਸ਼ਨ ਵਰਗੇ, ਹਾਂ ਇਹ ਮੈਂਬਰ ਖੜ੍ਹੇ ਆ, ਇਹਨਾਂ ਕੋਲ ਅਸੀਂ ਜਾ ਕੇ ਵੀ ਚਲੋ ਯਾਰ ਬੋਲਿਆ ਗਿਆ ਹੈ ਨਾ, ਵੀ ਗਲਤੀ ਵੀ ਮੰਨੀ ਅਸੀਂ ਜਾ ਕੇ ਵੀ ਚਲੋ ਰਾਤ ਗਈ ਬਾਤ ਗਈ, ਵੀ ਚਲੋ ਕੋਈ ਗੱਲ ਨਹੀਂ। ਉਹ ਚੀਜ਼ ਦਾ ਸਰਪੰਚ ਨੇ ਕਿਹਾ ਵੀ ਨਹੀਂ, ਅਸੀਂ ਤਾਂ ਭਾਈ ਕਾਰਵਾਈ ਕਰਾਂਗੇ, ਜੇ ਤਾਂ ਇਹ ਆਉਂਦੇ ਅੱਜ ਸਾਡੇ ਕੋਲੇ ਗਲਤੀ ਮੰਨੇ ਸਰਪੰਚਾਂ ਦਾ ਵੀ ਨਹੀਂ, ਅਸੀਂ ਸਵੇਰ ਨੂੰ ਇਹਨਾਂ ਨੂੰ ਪਤਾ ਲੱਗ ਜੂ, ਕਾਰਵਾਈ ਕਰਾਂਗੇ। ਹੁਣ ਬਾਈ ਸਵੇਰੇ ਕਾਰਵਾਈ ਆਹ ਹੁੰਦੀ ਹੈ। ਇਹ ਚੀਜ਼ ਦਾ ਜਾਂਚ ਕੀਤੀ ਜਾਵੇ ਵੀ ਸ਼ਹਿ ਸਰਪੰਚ ਦੀ ਹੈ ਜਾਂ ਉਹ ਕਾਲੇ ਦੀ ਹੈ। ਸਾਨੂੰ ਪੱਕਾ ਮਤਲਬ ਜ਼ਿਆਦਾ ਇਹਨਾਂ 'ਤੇ ਨਹੀਂ, ਸਾਨੂੰ ਸਰਪੰਚ 'ਤੇ ਸ਼ੱਕ ਹੈ ਵੀ ਉਹਨੇ ਸ਼ਹਿ ਦੇ ਕੇ ਰਾਜੇ ਸਰਪੰਚ ਨੇ ਅਤੇ ਕਾਲੇ ਸਰਪੰਚ ਨੇ ਵੀ ਇਹ 'ਤੇ ਜਿਹੜਾ ਹਮਲਾ ਕਰਾਇਆ, ਉਹਦੀ ਸ਼ਹਿ 'ਤੇ ਹਮਲਾ ਹੋਇਆ। ਸਾਨੂੰ ਮੰਨ ਲਓ ਵੀ ਇਹ ਹਾਦਸਾ ਹੈ ਪੱਕਾ ਪੱਕਾ ਵੀ ਉਹਨਾਂ ਨੇ ਇਹ ਕੰਮ ਇਹ ਕਰਵਾਇਆ, ਜਿਹੜਾ ਉਹਦੇ 'ਚ ਪੂਰਾ ਹੱਥ ਰਾਜੇ ਦਾ ਅਤੇ ਕਾਲੇ ਦਾ, ਕਿਉਂਕਿ ਜਵਾਕ ਹੈ, ਜਵਾਕਾਂ ਨੂੰ ਹੱਲਾਸ਼ੇਰੀ ਦੇ ਕੇ ਇਹ 'ਤੇ ਹਮਲਾ ਕਰਾਇਆ ਗਿਆ।